ਪੰਜਾਬ ਯੂਨੀਵਰਸਿਟੀ ਹੈ ਤਾਂ ਪੰਜਾਬ ਦੀ, ਪੰਜਾਬੀਅਤ ਦੇ ਨਾਲ ਜੁੜੀ ਹੋਈ, ਪਰ ਇੱਥੇ ਪੰਜਾਬੀਆਂ ਦੇ ਨਾਲ ਤੇ ਸਿੱਖਾਂ ਦੇ ਨਾਲ ਬਹੁਤ ਵਿਤਕਰਾ ਹੁੰਦਾ ਹੈ।
ਸਾਡੇ ਤੋਂ ਪਹਿਲਾਂ ਇੱਥੇ ਯੂਨੀਵਰਸਿਟੀ ਵਿੱਚ ਪੰਥ ਪੰਜਾਬ ਦੀ ਕੋਈ ਗੱਲ ਕਰਨ ਵਾਲੀ ਧਿਰ ਨਹੀਂ ਸੀਗੀ। ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬੀਜੇਪੀ ਆਰਐਸਐਸ ਵੱਲੋਂ ਕਿ ਵੀ ਸੱਥ ਦੇ ਇੱਥੇ ਪੈਰ ਨਾ ਲੱਗ ਸਕਣ ਜੀ, ਵੀ ਸਾਡੇ ਕਾਗਜ਼ ਰੱਦ ਕਰਨ ਦੀ ਕੋਸ਼ਿਸ਼ ਕੀਤੀ ਗਈ ਬਿਨਾਂ ਕਿਸੇ ਮਤਲਬ ਤੋਂ। ਪੂਰਾ ਜ਼ੋਰ ਲੱਗਿਆ ਹੋਇਆ ਸੀਗਾ ਬੀਜੇਪੀ ਆਰਐਸਐਸ ਦਾ ਜਾਂ ਪੂਰੀ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਦਾ ਕਿ ਵੀ ਜਿੱਤ ਨਾ ਸਕਣ ਇੱਥੇ, ਵੀ ਪ੍ਰੋਫੈਸਰਾਂ ਨੂੰ ਕਹਿਣਾ, ਵੀ ਗੈਸਟ ਫੈਕਲਟੀਆਂ ਤੋਂ ਕਹਿ ਕੇ ਸਟੂਡੈਂਟਸ ਤੇ ਪ੍ਰੈਸ਼ਰ ਪਵਾਉਣਾ ਪਵਾਉਣਾ ਕਿ ਤੁਹਾਡੇ ਨੰਬਰ ਨਹੀਂ ਲਾਵਾਂਗੇ ਜੇ ਇਹਨਾਂ ਨੂੰ ਵੋਟ ਪਾਈ।
ਤੁਹਾਡੀ ਆਈਡੀਓਲੋਜੀ ਹੋਰ ਹੈ, ਆਰਐਸਐਸ ਦੀ ਆਈਡੀਓਲੋਜੀ ਬਿਲਕੁਲ ਸਿੱਖੀ ਦੇ ਉਲਟ ਹੈ।
ਉੱਨੀ ਸੌ ਅਠਾਸੀ ਦੇ ਵਿੱਚ ਵੀ ਹੜ੍ਹ ਆਇਆ, ਸੁਣਿਆ ਸੀ ਆਪਦੇ ਵੱਡਿਆਂ ਤੋਂ ਨਾ, ਵੀ ਉਦੋਂ ਵੀ ਬੀਬੀਐਮਬੀ ਵੱਲੋਂ ਹੜ੍ਹ ਲਿਆਂਦੇ ਗਏ ਸੀਗੇ, ਦਰਿਆਵਾਂ ਦੇ ਮੂੰਹ ਮੋੜੇ ਜਾ ਰਹੇ ਆ। ਤਾਂ ਫਿਰ ਇਸ ਤਰ੍ਹਾਂ ਨਾਲ ਫਿਰ ਇਹ ਹੈ ਕਿ ਵੀ ਪੰਜਾਬ ਦੇ ਵਿੱਚ ਫਿਰ ਕੋਈ ਨਾ ਕੋਈ ਮਾਰ ਤਾਂ ਪੈਣੀ ਸੀਗੀ ਹੜ੍ਹਾਂ ਵੱਲੋਂ। ਐਡੇ ਐਡੇ ਐਕਸਪ੍ਰੈਸ ਵੇ, ਐਡੇ ਐਡੇ ਰੋਡ ਬਣਾਏ ਜਾ ਰਹੇ ਹਨ, ਵੀ ਧੱਕੇ ਨਾਲ ਜ਼ਮੀਨਾਂ ਹੜੱਪ ਕੇ ਉੱਥੇ ਮਤਲਬ ਡਿਵੈਲਪਮੈਂਟ ਧੱਕੇ ਨਾਲ ਕੀਤੀ ਜਾ ਰਹੀ ਆ। ਜਦੋਂ ਪੰਜਾਬ ਕ੍ਰਾਈਸਿਸ ਕ੍ਰਾਈਸਿਸ ਦੇ ਵਿੱਚ ਨਾਲ ਕੋਈ ਖੜ੍ਹ ਨਹੀਂ ਰਿਹਾ, ਜਦੋਂ ਪੰਜਾਬ ਕੋਲੇ ਆਪਦੇ ਕੋਲੇ ਪਾਣੀ ਦੀ ਕਮੀ ਹੈ, ਤੁਸੀਂ ਕਹਿੰਦੇ ਹੋ ਸਾਨੂੰ ਪਾਣੀ ਦਿਓ। ਪੰਜਾਬ ਨੂੰ ਇੱਕ ਸੂ ਭਾਸ਼ਾ ਆਧਾਰਿਤ ਸੂਬਾ ਲੈਣ ਤੇ ਵੀ ਦਸ ਸਾਲ ਸੰਘਰਸ਼ ਕਰਨਾ ਪਿਆ, ਸ਼ਹੀਦੀਆਂ ਦੇਣੀਆਂ ਪਈਆਂ, ਗ੍ਰਿਫਤਾਰੀਆਂ ਦੇਣੀਆਂ ਪਈਆਂ। ਚੁਰਾਸੀ ਤੋਂ ਪਚਾਨਵੇਂ ਦੇ ਵਿੱਚ ਜੋ ਮਤਲਬ ਹੋਇਆ ਨਾ, ਉਹਦੇ ਬਾਰੇ ਸਭ ਨੂੰ ਪਤਾ ਹੈਗਾ। ਨੂੰ ਵੀ ਦੂਜੇ ਪੱਧਰ ਦਾ ਸ਼ਹਿਰੀ ਸਮਝ ਕੇ ਇੱਥੇ ਮਤਲਬ ਟਰੀਟ ਕੀਤਾ ਜਾਂਦਾ ਹੈਗਾ ਨਾ, ਵੀ ਹਰੇਕ ਜਗ੍ਹਾ ਤੇ ਵਿਤਕਰਾ ਕੀਤਾ ਜਾਂਦਾ ਹੈਗਾ। ਤੇ ਮੈਚੁਰ ਡੈਮੋਕ੍ਰੇਸੀ ਦੇ ਵਿੱਚ ਸਵੈ ਨਿਰਣੇ ਦਾ ਅਧਿਕਾਰ ਹੋਣਾ ਇੱਕ ਡੈਮੋਕ੍ਰੇਸੀ ਦੀ ਨਿਸ਼ਾਨੀ ਹੈ। ਮੈਨੂੰ ਲੱਗਦਾ ਵੀ ਜਿਹੜਾ ਸਵੈ ਨਿਰਣੇ ਦਾ ਅਧਿਕਾਰ ਆ, ਰਾਈਟ ਟੂ ਸੈਲਫ ਡਿਟਰਮੀਨੇਸ਼ਨ ਆ, ਉਹ ਇੱਥੇ ਇੰਡੀਆ ਦੇ ਵਿੱਚ ਨਹੀਂ ਹੈਗਾ। ਮਤਲਬ ਪਹਿਲਾਂ ਤਾਂ ਪੰਜਾਬ ਦੇ ਵਿੱਚ ਸਾਨੂੰ ਇਹ ਫੀਲ ਕਰਾਇਆ ਜਾਂਦਾ ਕਿ ਰਹਿਣ ਯੋਗ ਨਹੀਂ ਹੈਗਾ। ਪੰਜਾਬ ਦਾ ਨੌਜਵਾਨ, ਸਿੱਖ ਨੌਜਵਾਨ ਇੱਥੋਂ ਬਾਹਰ ਭੇਜ ਦਿਓ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਤੇ ਯੂਪੀ ਬਿਹਾਰ ਦਾ ਜਿਹੜਾ ਨੌਜਵਾਨ ਆ ਜਾਂ ਉੱਥੋਂ ਦੇ ਜਿਹੜੇ ਕੰਮ ਕਰਨ ਵਾਲੀ ਲੇਬਰ ਆ, ਉਹਨੂੰ ਪੰਜਾਬ 'ਚ ਆ ਕੇ ਵਸਾ ਦਿਓ। ਮਤਲਬ ਇੰਡੀਅਨ ਸਟੇਟ ਨੇ ਜਾਂ ਤਾਂ ਜਿਹੜਾ ਕ੍ਰੀਮੀ ਲੇਅਰ ਸੀ ਸਾਰੀ ਬਾਹਰ ਭੇਜਤੀ ਆ, ਜਿਹੜੇ ਇੱਥੇ ਕੁਝ ਬਚ ਗਏ ਸੀਗੇ ਉਹ ਨਸ਼ਿਆਂ ਦੇ ਵਿੱਚ ਲਾਤਾ।
ਪੰਜਾਬਣਾਂ ਦੀ ਕੁੱਖ ਦੇ ਵਿੱਚ ਆਈਵੀਐਫ ਦੇ ਰਾਹੀਂ ਭਈਆਂ ਦਾ ਜਿਹੜਾ ਸੀਮਨ ਹੈ ਉਹ ਭੇਜਿਆ ਜਾ ਰਿਹਾ ਹੈ।
ਤੁਸੀਂ ਦੇਖੋ ਜੀ ਵੀ ਚੁਰਾਸੀ ਤੋਂ ਪਚਾਨਵੇਂ ਤੱਕ ਤਾਂ ਸਾਡੀ ਸਿੱਧੀ ਨਸਲਕੁਸ਼ੀ ਹੋਈ ਆ, ਸਾਨੂੰ ਫੜ ਫੜ ਕੇ ਸਾਡੇ ਫੇਕ ਐਨਕਾਊਂਟਰ ਕਰਕੇ ਮਤਲਬ ਸਿੱਖ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ। ਪਚਾਨਵੇਂ ਤੱਕ ਇਹਨਾਂ ਨੇ ਇੱਕ ਹਿਸਾਬ ਲਾ ਲਿਆ ਸੀਗਾ ਕਿ ਵੀ ਇਹਨਾਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਵੀ ਜਦੋਂ ਅਖੀਰਲਾ ਇੱਕ ਸਿੱਖ ਨੌਜਵਾਨ ਵੀ ਇੱਥੇ ਰਹਿ ਜਾਊਗਾ ਉਹ ਵੀ ਬਾਗੀ ਹੋ ਕੇ ਚੱਲੂਗਾ। ਤਾਂ ਅਸਲ ਦੇ ਵਿੱਚ ਜਿਹੜੀ ਜੜ ਆ ਇਹਨਾਂ ਦੇ ਖੂਨ ਦੇ ਵਿੱਚ ਹੈ, ਇਹਨਾਂ ਦੇ ਜੀਨਸ ਦੇ ਵਿੱਚ ਹੈ, ਇਹਨਾਂ ਦਾ ਜੀਨ ਪੂਲ ਆ, ਇਹਨਾਂ ਦੇ ਜਿਹੜੇ ਖੂਨ ਆ ਉਹ ਚੇਂਜ ਕੀਤਾ ਜਾਵੇ। ਇੰਡੀਅਨ ਸਟੇਟ ਹੈ ਜਿਹੜੀ ਆ, ਸਰਕਾਰਾਂ ਨੇ ਹਨਾ ਵੀ ਇਹ ਪੰਜਾਬ ਨੂੰ ਇੱਕ ਕਾਲੋਨੀ ਵਾਂਗ ਟਰੀਟ ਕਰਦੇ ਆ। ਪੰਜਾਬ ਦੇ ਵਿੱਚ ਸਾਰੇ ਆ ਕੇ ਜ਼ਮੀਨ ਖਰੀਦ ਸਕਦੇ ਆ, ਪਰ ਪੰਜਾਬ ਦੇ ਲੋਕ ਹਿਮਾਚਲ 'ਚ ਆ ਕੇ ਜ਼ਮੀਨ ਨਹੀਂ ਖਰੀਦ ਸਕਦੇ, ਕਿਤੇ ਹੋਰ ਜ਼ਮੀਨ ਨਹੀਂ ਖਰੀਦ ਸਕਦੇ ਹਨਾ। ਪੰਜਾਬ ਦੇ ਵਿੱਚ ਕੋਈ ਚਾਲੀ ਤੋਂ ਪੰਜਾਹ ਚੰਗੇ ਲੀਡਰ ਆਏ ਨਾ ਜੀ, ਪੰਜਾਬ ਦੀ ਨੁਹਾਰ ਬਦਲ ਕੇ ਰੱਖ ਦੇਣ। ਇੱਕ ਸੌ ਸਤਾਰਾਂ ਦੀ ਵੀ ਨਹੀਂ ਲੋੜ, ਚਾਲੀ ਪੰਜਾਹ ਕੋਈ ਚੋਟੀ ਦੇ ਆ ਜਾਣਾ। ਸਾਡੇ ਲਈ ਪ੍ਰਧਾਨ ਮੰਤਰੀ ਛੋਟਾ ਗਾ, ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਵੱਡੇ। ਦੋ ਤਿੰਨ ਵਾਰ ਯੂਨੀਵਰਸਿਟੀ ਨੋਟਿਸ ਭੇਜ ਚੁੱਕੀ ਹੈ ਐਜੂਕੇਸ਼ਨ ਮਿਨਿਸਟਰ ਨੂੰ ਕਿ ਆਪਦਾ ਨੁਮਾਇੰਦਾ ਭੇਜੋ ਜਾਂ ਕੋਈ ਤੁਸੀਂ ਆਪ ਆਓ, ਵੀ ਮੀਟਿੰਗ ਕਰਕੇ ਪੰਜਾਬ ਯੂਨੀਵਰਸਿਟੀ ਸੈਨੇਟ ਦੀ ਇਲੈਕਸ਼ਨ ਕਰਾਈਏ, ਤੇ ਉਹਨਾਂ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ ਜੀ।
ਇੱਕ ਅਜਿਹੀ ਪਾਰਟੀ ਆ ਜਿਨ੍ਹਾਂ ਦਾ ਕੰਮ ਸਿਰਫ ਇਲੈਕਸ਼ਨ ਲੜ ਕੇ ਕੰਟੀਨਾਂ ਲੈਣਾ। ਪਿਛਲੇ ਸਾਲ ਤਿੰਨ ਕੰਟੀਨਾਂ ਲੈ ਗਏ, ਐਤਕੀ ਇੱਕ ਹੋਰ ਲੈ ਜਾਣਗੇ।
ਸਤਿ ਸ਼੍ਰੀ ਅਕਾਲ, ਸਤਲੁਜ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਤੁਹਾਡੀ ਮੁਲਾਕਾਤ ਅਸ਼ਮੀਤ ਸਿੰਘ ਦੇ ਨਾਲ ਕਰਾਵਾਂਗੇ, ਜੋ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਾਈਸ ਪ੍ਰਧਾਨ ਬਣੇ ਨੇ, ਵਾਈਸ ਪ੍ਰੈਜ਼ੀਡੈਂਟ ਬਣੇ ਨੇ।
ਸਿੱਖ ਕੌਮ ਦੇ ਲਈ ਇਹ ਖੁਸ਼ੀ ਵਾਲੀ ਗੱਲ ਹੈ ਕਿਉਂਕਿ ਦਸਤਾਰਧਾਰੀ ਚਿਹਰਾ, ਸਾਬਤ ਸੂਰਤ ਚਿਹਰਾ ਜਦੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਪ੍ਰਧਾਨਗੀ ਕਰੇਗਾ, ਵਾਈਸ ਪ੍ਰੈਜ਼ੀਡੈਂਟ ਤੌਰ ਤੇ ਵਿਚਰੇਗਾ, ਤਾਂ ਬਹੁਤ ਸਾਰੇ ਸਿੱਖਾਂ ਦੇ ਮਸਲੇ ਹੱਲ ਹੋਣ ਦੀ ਉਮੀਦ ਹੈ। ਅਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਇੰਟਰਵਿਊਜ਼ ਕੀਤੀਆਂ ਨੇ, ਸਿੱਖ ਮੁੱਦਿਆਂ ਨੂੰ ਲੈ ਕੇ ਇੰਟਰਵਿਊਜ਼ ਕੀਤੀਆਂ ਨੇ, ਪੰਜਾਬੀ ਪੰਜਾਬ ਤੇ ਪੰਜਾਬੀਅਤ ਨਾਲ ਜੁੜੇ ਹੋਏ ਮੁੱਦਿਆਂ ਨੂੰ ਲੈ ਕੇ ਕਈ ਵਾਰ ਗੱਲਬਾਤ ਕੀਤੀ ਹੈ। ਪਰ ਹੁਣ ਸੱਥ ਜਥੇਬੰਦੀ ਦੇ ਨਾਲ ਸੰਬੰਧਿਤ ਇਸ਼ਮੀਤ ਦੇ ਵੱਲੋਂ, ਅਸ਼ਮੀਤ ਸਿੰਘ ਦੇ ਵੱਲੋਂ ਵਾਈਸ ਪ੍ਰਧਾਨ ਬਣੇ ਜਾਣ ਤੋਂ ਬਾਅਦ ਕੀ ਕੁਝ ਬਦਲਣ ਦੀ ਉਮੀਦ ਹੈ, ਕਿੰਨੀਆਂ ਕੁ ਚੁਣੌਤੀਆਂ ਅਸ਼ਮੀਤ ਦੇ ਰਾਹ ਦੇ ਵਿੱਚ ਆਈਆਂ, ਅੱਜ ਅਸੀਂ ਸਾਰੀ ਗੱਲਬਾਤ ਕਰਾਂਗੇ। ਅਸ਼ਮੀਤ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਮੁਬਾਰਕ ਤੁਹਾਨੂੰ ਵਾਈਸ ਪ੍ਰਧਾਨ ਬਣਨ ਦੇ ਲਈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੁਸੀਂ ਜਸਵੰਤ ਸਿੰਘ ਖਾਲੜਾ ਜਿਹੜੀ ਆਵਾਜ਼ ਹੈ ਉਹਨਾਂ ਦੀ ਜਥੇਬੰਦੀ ਦੇ ਨਾਲ ਸੰਬੰਧ ਰੱਖਦੇ ਹੋ, ਤੁਹਾਡੀ ਜਥੇਬੰਦੀ ਉਹਨਾਂ ਨੂੰ ਆਪਣਾ ਰੋਲ ਮਾਡਲ ਮੰਨਦੀ ਹੈ। ਸਭ ਤੋਂ ਪਹਿਲਾਂ ਤੇ ਮੈਂ ਇਹ ਜਾਣਨਾ ਚਾਹੁੰਦੀ ਹਾਂ, ਕਿਉਂਕਿ ਪੰਜਾਬ ਯੂਨੀਵਰਸਿਟੀ ਹੈ ਤਾਂ ਪੰਜਾਬ ਦੀ, ਪੰਜਾਬੀਅਤ ਦੇ ਨਾਲ ਜੁੜੀ ਹੋਈ, ਪਰ ਇੱਥੇ ਪੰਜਾਬੀਆਂ ਦੇ ਨਾਲ ਤੇ ਸਿੱਖਾਂ ਦੇ ਨਾਲ ਬਹੁਤ ਵਿਤਕਰਾ ਹੁੰਦਾ ਹੈ। ਤੁਸੀਂ ਇੱਕ ਦਸਤਾਰਧਾਰੀ ਚਿਹਰਾ, ਸਾਬਤ ਸੂਰਤ ਚਿਹਰਾ, ਜਦੋਂ ਤੁਸੀਂ ਵਾਈਸ ਪ੍ਰਧਾਨਗੀ ਦੀ ਚੋਣ ਦੇ ਲਈ ਖੜੇ ਹੋਏ, ਉਮੀਦਵਾਰ ਐਲਾਨਿਆ ਗਿਆ, ਤਾਂ ਕਿੰਨੀਆਂ ਕੁ ਚੁਣੌਤੀਆਂ ਤੁਹਾਡੇ ਰਾਹ ਦੇ ਵਿੱਚ ਆਈਆਂ?
ਚੁਣੌਤੀਆਂ ਬੜੀਆਂ ਆਈਆਂ ਜੀ, ਪਿਛਲੇ ਸੱਤ ਸਾਲਾਂ ਤੋਂ ਸਾਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਮਤਲਬ ਜਦੋਂ ਤੋਂ ਸਟੂਡੈਂਟ ਆਰਗੇਨਾਈਜੇਸ਼ਨ ਸੱਥ ਪੰਜਾਬ ਯੂਨੀਵਰਸਿਟੀ ਵਿੱਚ ਆਈ ਆ, ਪੰਥ ਪੰਜਾਬ ਦੀ ਗੱਲ ਕਰਨੀ ਸ਼ੁਰੂ ਕੀਤੀ ਹੈ, ਕਿਉਂਕਿ ਸਾਡੇ ਤੋਂ ਪਹਿਲਾਂ ਇੱਥੇ ਯੂਨੀਵਰਸਿਟੀ ਵਿੱਚ ਪੰਥ ਪੰਜਾਬ ਦੀ ਕੋਈ ਗੱਲ ਕਰਨ ਵਾਲੀ ਧਿਰ ਨਹੀਂ ਸੀਗੀ। ਜਾਂ ਤਾਂ ਕਾਮਰੇਡ ਧਿਰਾਂ ਸੀਗੀਆਂ, ਜਾਂ ਜਾਂ ਬੀਜੇਪੀ ਆਰਐਸਐਸ ਦੀ ਧਿਰਾਂ ਸੀਗੀਆਂ, ਜਾਂ ਦੂਜੀਆਂ ਕਨਵੈਨਸ਼ਨਲ ਪੋਲੀਟੀਕਲ ਪਾਰਟੀ ਸੀਗੀਆਂ, ਕੋਈ ਕਾਂਗਰਸ ਦੀ, ਕੋਈ ਐਸਓ ਜਿਹੜੀ ਅਕਾਲੀ ਦਲ ਦੀ ਹੋ ਗਈ, ਇਹ ਸੀਗੀਆਂ। ਤਾਂ ਸਾਨੂੰ ਪਿਛਲੇ ਸੱਤ ਸਾਲਾਂ ਤੋਂ ਇੱਥੇ ਮਤਲਬ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬੀਜੇਪੀ ਆਰਐਸਐਸ ਵੱਲੋਂ ਕਿ ਵੀ ਸੱਥ ਦੇ ਇੱਥੇ ਪੈਰ ਨਾ ਲੱਗ ਸਕਣ ਜੀ। ਇਸ ਵਾਰ ਜਦੋਂ ਨੋਮੀਨੇਸ਼ਨ ਫਾਈਲ ਕੀਤੀ ਆ, ਉਦੋਂ ਬੜੀ ਚੁਣੌਤੀ ਦੀ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਵੀ ਸਾਡੇ ਕਾਗਜ਼ ਰੱਦ ਕਰਨ ਦੀ ਕੋਸ਼ਿਸ਼ ਕੀਤੀ ਕਿ ਬਿਨਾਂ ਕਿਸੇ ਮਤਲਬ ਤੋਂ, ਤੇ ਮਤਲਬ ਨਾ ਤਾਂ ਵੀ ਐਲੀਜੀਬਲ ਦੇ ਵਿੱਚ ਨਾਮ ਪਾਇਆ ਗਿਆ, ਨਾ ਇਨਐਲੀਜੀਬਲ ਦੇ। ਮਤਲਬ ਇਹ ਸ਼ੋਅ ਕੀਤਾ ਗਿਆ ਕਿ ਵੀ ਮੈਂ ਤਾਂ ਨੋਮੀਨੇਸ਼ਨ ਹੀ ਨਹੀਂ ਭਰੀ। ਤੇ ਉਸ ਤੋਂ ਬਾਅਦ ਜਦੋਂ ਅਸੀਂ ਇਕੱਠੇ ਹੋ ਕੇ ਬਾਰਾਂ ਘੰਟੇ ਪ੍ਰੋਟੈਸਟ ਵੀ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨਾਲ ਵੀ ਉਹਨਾਂ ਨੇ ਗੱਲ ਹੋਈ ਹੈ ਨਾ, ਵੀ ਉਹਨਾਂ ਨੇ ਸਾਨੂੰ ਥਾਪੜਾ ਦਿੱਤਾ ਕਿ ਵੀ ਤੁਸੀਂ ਕੋਈ ਨਾ ਤਕੜੇ ਹੋ ਕੇ ਲੱਗੋ ਨਾ, ਤੁਹਾਡੇ ਨਾਲ ਆ। ਤੇ ਜਦੋਂ ਇੱਥੇ ਯੂਨੀਵਰਸਿਟੀ ਉੱਪਰ ਪ੍ਰੈਸ਼ਰ ਬਣਿਆ ਤਾਂ ਮਤਲਬ ਸਾਡੀ ਨੋਮੀਨੇਸ਼ਨ ਕਲੀਅਰ ਹੋਈ ਆ। ਤੇ ਉਸ ਤੋਂ ਬਾਅਦ ਵੀ ਮਤਲਬ ਪੂਰਾ ਜ਼ੋਰ ਲੱਗਿਆ ਹੋਇਆ ਸੀਗਾ ਬੀਜੇਪੀ ਆਰਐਸਐਸ ਦਾ ਜਾਂ ਪੂਰੀ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਦਾ ਕਿ ਵੀ ਜਿੱਤ ਨਾ ਸਕਣ ਇੱਥੇ, ਵੀ ਪ੍ਰੋਫੈਸਰਾਂ ਨੂੰ ਕਹਿਣਾ, ਵੀ ਗੈਸਟ ਫੈਕਲਟੀਆਂ ਤੋਂ ਕਹਿ ਕੇ ਸਟੂਡੈਂਟਸ ਤੇ ਪ੍ਰੈਸ਼ਰ ਪਰਵਾਉਣਾ ਪਵਾਉਣਾ ਕਿ ਤੁਹਾਡੇ ਨੰਬਰ ਨਹੀਂ ਲਾਵਾਂਗੇ ਜੇ ਇਹਨਾਂ ਨੂੰ ਵੋਟ ਪਾਈ। ਤਾਂ ਮਤਲਬ ਇਸ ਤਰ੍ਹਾਂ ਦਾ ਪ੍ਰੈਸ਼ਰ ਝੱਲਦੇ ਹੋਏ ਅਸੀਂ ਮਤਲਬ ਇਲੈਕਸ਼ਨ ਲੜੀ ਹੈ ਤੇ ਜਿੱਤੀ ਹੈ।
ਫਿਰ ਫਿਰ ਵੀ ਤੁਸੀਂ ਵੱਡੇ ਮਾਰਜਨ ਦੇ ਨਾਲ ਜਿੱਤੇ ਹੋ।
ਹਾਂਜੀ ਹਾਂਜੀ ਬਿਲਕੁਲ, ਇਸ ਲਗਭਗ ਸੱਤ ਸੌ ਵੋਟਾਂ ਦੀ ਲੀਡ ਨਾਲ ਅਸੀਂ ਜਿੱਤੇ ਹਾਂ ਜੀ।
ਤੁਹਾਡੇ ਨਾਲ ਜਿਹੜੇ ਸਾਥੀ ਜਿੱਤੇ ਨੇ, ਜਿਹੜੇ ਪ੍ਰਧਾਨ ਦੇ ਤੌਰ ਤੇ ਯੂਨੀਵਰਸਿਟੀ ਦੇ ਵਿੱਚ ਵਿਚਰਨਗੇ, ਉਹ A B V P party ਦੇ ਨਾਲ ਸੰਬੰਧ ਰੱਖਦੇ ਨੇ, ਜਿਸ ਦਾ ਸਿੱਧਾ ਸਿੱਧਾ ਸੰਬੰਧ ਆਰ ਐਸ ਐਸ ਦੇ ਨਾਲ ਹੈ। ਫਿਰ ਇੱਕ ਵਾਈਸ ਪ੍ਰਧਾਨ ਤੇ ਇੱਕ ਪ੍ਰਧਾਨ ਦੋਨਾਂ ਨੇ ਮਿਲ ਕੇ ਕੰਮ ਕਰਨਾ ਹੁੰਦਾ ਹੈ। ਤੁਹਾਡੀ ਆਈਡੀਓਲੋਜੀ ਹੋਰ ਹੈ, ਆਰ ਐਸ ਐਸ ਦੀ ਆਈਡੀਓਲੋਜੀ ਬਿਲਕੁਲ ਸਿੱਖੀ ਦੇ ਉਲਟ ਹੈ, ਫਿਰ ਉਸ ਚੀਜ਼ ਨੂੰ ਕਿਵੇਂ ਮੈਨੇਜ ਕਰੋਗੇ?
ਹਾਂ ਵੀ ਦੇਖੋ ਜੀ, ਜੇ ਤਾਂ ਉਹ ਵਿਦਿਆਰਥੀ ਹੱਕਾਂ ਦੀ ਗੱਲ ਕਰਨਗੇ ਨਾ, ਵਿਦਿਆਰਥੀਆਂ ਦੇ ਮਸਲਿਆਂ ਦੀ ਗੱਲ ਕਰਨਗੇ, ਤਾਂ ਤਾਂ ਵੀ ਕੋਆਰਡੀਨੇਸ਼ਨ ਚੱਲ ਕੇ ਕੰਮ ਕਰਨ ਦਾ ਸੋਚਿਆ ਜਾ ਸਕਦਾ। ਪਰ ਜਿਸ ਤਰ੍ਹਾਂ ਦੀ ਉਹਨਾਂ ਦੀ ਆਈਡੀਓਲੋਜੀ ਹੈ, ਜਿਸ ਤਰ੍ਹਾਂ ਦੀ ਆਰਐਸਐਸ ਦੀ ਆਈਡੀਓਲੋਜੀ ਹੈ ਨਾ, ਜੇ ਆਪਦੀ ਆਈਡੀਓਲੋਜੀ ਨੂੰ ਉੱਥੇ ਸਟੂਡੈਂਟਸ ਨੂੰ ਥੋਪਣ ਦੀ ਕੋਸ਼ਿਸ਼ ਕਰਨਗੇ ਜਾਂ ਕੌਂਸਲ ਦੇ ਵਿੱਚ ਆਪਦੀ ਆਈਡੀਓਲੋਜੀ ਨੂੰ ਥੋਪਣ ਦੀ ਗੱਲ ਕਰਨਗੇ, ਫਿਰ ਉਹਨਾਂ ਨਾਲ ਕੋਈ ਕੋਆਰਡੀਨੇਸ਼ਨ ਨਹੀਂ ਹੋ ਸਕਦੀ ਜੀ।
ਪੰਜਾਬ ਦੀ ਗੱਲ ਕਰ ਲੈਂਦੇ ਹਾਂ। ਹਾਲ ਹੀ ਦੇ ਵਿੱਚ ਪੰਜਾਬ ਨੂੰ ਵੱਡੀ ਮਾਰ ਪਈ ਹੋਈ ਹੈ, ਹੜ੍ਹਾਂ ਦੀ ਸਥਿਤੀ ਦੇ ਨਾਲ ਜੂਝ ਰਿਹਾ ਹੈ। ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਨਹੀਂ, ਲਿਆਂਦੇ ਗਏ ਨੇ, ਕਿਉਂਕਿ ਇਸ ਤੋਂ ਪਹਿਲਾਂ ਲੈਂਡ ਪੂਲਿੰਗ ਦੀ ਗੱਲ ਚੱਲੀ ਸੀ, ਜਿਸ ਦਾ ਕਿਸਾਨਾਂ ਦੇ ਵੱਲੋਂ, ਪੰਜਾਬ ਵਾਸੀਆਂ ਦੇ ਵੱਲੋਂ ਪੁਰਜ਼ੋਰ ਵਿਰੋਧ ਕੀਤਾ ਗਿਆ ਸੀ। ਇਹ ਕਿਹਾ ਗਿਆ ਹੈ ਕਿ ਲੈਂਡ ਪਾਲਿਸੀ ਸਰਕਾਰ ਦੇ ਵੱਲੋਂ ਵਾਪਸ ਲਈ ਗਈ, ਜਿਸ ਦੇ ਵਿਰੁੱਧ ਗੁੱਸੇ ਦੇ ਵਿੱਚ ਆ ਕੇ ਜਿਹੜੇ ਹੜ੍ਹ ਨੇ ਉਹ ਸਟੇਟ ਦੇ ਵੱਲੋਂ ਤੇ ਆਪਣੀ ਸਰਕਾਰ ਦੇ ਵੱਲੋਂ ਜਾਣਬੁੱਝ ਕੇ ਲਿਆਂਦੇ ਗਏ ਨੇ। ਤੁਹਾਡਾ ਕੀ ਮੰਨਣਾ ਹੈ?
ਤੁਸੀਂ ਦੇਖੋ ਜੀ, ਜਦੋਂ ਮੈਨੂੰ ਲੱਗਦਾ ਉੱਨੀ ਸੌ ਅਠਾਸੀ ਦੇ ਵਿੱਚ ਵੀ ਹੜ੍ਹ ਆਇਆ, ਸੁਣਿਆ ਸੀ ਆਪਦੇ ਵੱਡਿਆਂ ਤੋਂ ਨਾ, ਵੀ ਉਦੋਂ ਵੀ ਬੀਬੀਐਮਬੀ ਵੱਲੋਂ ਹੜ੍ਹ ਲਿਆਂਦੇ ਗਏ ਸੀਗੇ। ਵੀ ਇਸ ਵਾਰ ਵੀ ਤੁਸੀਂ ਦੇਖੋ ਵੀ ਹੜ੍ਹ ਆ, ਵੀ ਇਹਨਾਂ ਨੂੰ ਵੀ ਜਾਣ ਕੇ ਲਿਆਂਦਾ ਗਿਆ ਬੀਬੀਐਮਬੀ ਵੱਲੋਂ ਨਾ। ਵੀ ਇੱਕ ਤਾਂ ਤੁਸੀਂ ਦੇਖੋ ਬੀਬੀਐਮਬੀ ਦਾ ਮਸਲਾ ਚੱਲ ਰਿਹਾ ਹੈਗਾ, ਉਹਦੇ ਤੇ ਪੰਜਾਬ ਦੀ ਦਾਅਵੇਦਾਰੀ ਦਾ ਮਸਲਾ ਚੱਲ ਰਿਹਾ ਹੈਗਾ। ਜਦੋਂ ਪੰਜਾਬ ਦੀ ਤੁਸੀਂ ਦਾਅਵੇਦਾਰੀ ਉੱਥੋਂ ਕੱਟਣ ਦੀ ਕੋਸ਼ਿਸ਼ ਕਰ ਰਹੇ ਹੋ, ਬਾਹਰ ਲਿਆ ਕੇ ਬੀਬੀਐਮਬੀ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਕਾਬਜ਼ ਹੋਣਗੇ, ਤਾਂ ਉਹ ਪੰਜਾਬ ਦੇ ਬਾਰੇ ਕਿਵੇਂ ਸੋਚ ਸਕਦੇ ਆ ਜੀ? ਪਹਿਲੀ ਗੱਲ ਤਾਂ ਇਹ। ਦੂਜੀ ਗੱਲ ਇਹ ਆ ਵੀ ਜਿਸ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਧੱਕੇ ਨਾਲ ਡਿਵੈਲਪਮੈਂਟ ਕੀਤੀ ਜਾ ਰਹੀ ਆ, ਐਡੇ ਐਡੇ ਐਕਸਪ੍ਰੈਸਵੇ, ਐਡੇ ਐਡੇ ਰੋਡ ਬਣਾਏ ਜਾ ਰਹੇ ਆ ਨਾ, ਵੀ ਧੱਕੇ ਨਾਲ ਜ਼ਮੀਨਾਂ ਹੜੱਪ ਕੇ ਉੱਥੇ ਮਤਲਬ ਡਿਵੈਲਪਮੈਂਟ ਧੱਕੇ ਨਾਲ ਕੀਤੀ ਜਾ ਰਹੀ ਆ ਤੇ ਦਰਿਆਵਾਂ ਦੇ ਮੂੰਹ ਮੋੜੇ ਜਾ ਰਹੇ ਆ, ਤਾਂ ਫਿਰ ਇਸ ਤਰ੍ਹਾਂ ਨਾਲ ਫਿਰ ਇਹ ਆ ਕਿ ਵੀ ਪੰਜਾਬ ਦੇ ਵਿੱਚ ਫਿਰ ਕੋਈ ਨਾ ਕੋਈ ਮਾਰ ਤਾਂ ਪੈਣੀ ਸੀਗੀ ਹੜ੍ਹਾਂ ਵੱਲੋਂ, ਠੀਕ ਹੈ ਨਾ। ਇੱਕ ਤਾਂ ਨੈਚੁਰਲ ਕਾਜ਼ ਹੋ ਗਿਆ ਨਾ ਜਿਹੜਾ ਮਤਲਬ ਇਹਨਾਂ ਨੇ ਕੀਤਾ ਗਾ। ਦੂਜੇ ਪਾਸੇ ਇਹ ਆ ਕਿ ਵੀ ਫਿਰ ਇਹ ਕੰਟਰੋਲ ਨਹੀਂ ਕਰ ਰਹੇ, ਵੀ ਬੀਬੀਐਮਬੀ ਇਹਨਾਂ ਦੇ ਹੱਥ 'ਚ ਆ, ਵੀ ਇਹ ਚਾਹਣ ਸਭ ਕੁਝ ਕਰ ਸਕਦੇ ਆ। ਜਦੋਂ ਇੱਥੇ ਪਾਣੀ ਦੀ ਕਮੀ ਹੁੰਦੀ ਹੈ ਪੰਜਾਬ ਦੇ ਵਿੱਚ, ਉਦੋਂ ਬਾਕੀ ਸੂਬੇ ਕਹਿੰਦੇ ਰੋਂਦੇ ਆ ਸਾਨੂੰ ਪਾਣੀ ਦਿਓ, ਪਾਣੀ ਦਿਓ। ਹਰਿਆਣਾ ਕਹਿੰਦਾ ਸਾਨੂੰ ਪਾਣੀ ਦਿਓ, ਹਿਮਾਚਲ ਕਹਿੰਦਾ ਪਾਣੀ ਛੱਡੋ, ਰਾਜਸਥਾਨ ਕਹਿੰਦਾ ਪਾਣੀ ਛੱਡੋ। ਵੀ ਹੁਣ ਕਿਉਂ ਨਹੀਂ ਮੰਗਦੇ ਪਾਣੀ ਉਹ? ਹੁਣ ਜਦੋਂ ਪੰਜਾਬ ਦੇ ਵਿੱਚ ਪਾਣੀ ਦੀ ਹੜ੍ਹਾਂ ਦੀ ਮਾਰ ਪਈ ਆ, ਜੋ ਪੰਜਾਬ ਦੇ ਮਤਲਬ ਜੂਝ ਰਿਹਾ ਹੈਗਾ, ਤਾਂ ਬਾਕੀ ਸੂਬੇ ਹੁਣ ਪਾਣੀ ਦੀ ਮੰਗ ਕਰਨ, ਹੁਣ ਕਹਿਣਗੇ ਸਾਡੇ ਕੋਲੇ ਪਾਣੀ ਦਿਓ। ਵੀ ਜਦੋਂ ਪੰਜਾਬ ਕ੍ਰਾਈਸਿਸ ਕ੍ਰਾਈਸਿਸ ਦੇ ਵਿੱਚ ਆ, ਨਾਲ ਕੋਈ ਖੜ੍ਹ ਨਹੀਂ ਰਿਹਾ, ਜਦੋਂ ਪੰਜਾਬ ਕੋਲੇ ਆਪਦੇ ਕੋਲੇ ਪਾਣੀ ਦੀ ਕਮੀ ਹੈ, ਤੁਸੀਂ ਕਹਿੰਦੇ ਹੋ ਸਾਨੂੰ ਪਾਣੀ ਦਿਓ, ਮਤਲਬ ਇਹ ਕੋਈ ਗੱਲ ਥੋੜ੍ਹੀ ਹੋਈ।
ਪੰਜਾਬ ਤੇ ਜਦੋਂ ਵੀ ਅਸ਼ਮੀਤ ਬਿਪਤਾ ਪੈਂਦੀ ਹੈ ਤਾਂ ਪੰਜਾਬ ਦੇ ਨਾਲ ਕਦੇ ਵੀ ਕੋਈ ਨਹੀਂ ਖੜਦਾ। ਪੰਜਾਬੀ ਆਪ ਹੀ ਔਕੜਾਂ ਦੇ ਵਿੱਚੋਂ ਨਿਕਲ ਕੇ ਇੱਕ ਦੂਜੇ ਦਾ ਸਹਾਰਾ ਬਣਦੇ ਨੇ। ਸੋ ਹੜ੍ਹਾਂ ਦੀ ਸਥਿਤੀ ਦੇ ਵਿੱਚ ਵੀ ਇਹੀ ਕੁਝ ਹੋਇਆ। ਪੰਜਾਬ ਦੇ ਨਾਲ ਕੋਈ ਵੀ ਜਿਹੜਾ ਸੂਬਾ ਹੈ ਜਾਂ ਕੋਈ ਵੀ ਸਰਕਾਰ ਹੈ, ਉਹ ਆ ਕੇ ਨਹੀਂ ਖੜੀ ਹੋਈ। ਤਾਂ ਇਸ ਦਰਮਿਆਨ ਕਈ ਵਾਰੀ ਆਜ਼ਾਦ ਪੰਜਾਬ ਦੀ ਮੰਗ ਉੱਠਦੀ ਹੈ, ਪੰਜਾਬ ਦੀ ਆਜ਼ਾਦੀ ਦੀ ਗੱਲ ਹੁੰਦੀ ਹੈ, ਕਿਉਂਕਿ ਵਿਤਕਰਾ ਹੋਇਆ ਹਮੇਸ਼ਾ ਪੰਜਾਬ ਦੇ ਨਾਲ। ਤੁਸੀਂ ਪੰਜਾਬ ਦੀ ਆਜ਼ਾਦੀ ਦੇ ਕੀ ਮਾਇਨੇ ਸਮਝਦੇ ਹੋ?
ਤੁਸੀਂ ਦੇਖੋ ਜੀ ਵੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਤੱਕ ਆਪਾਂ ਜੇ ਆਪਾਂ ਗੱਲ ਕਰੀਏ ਅਠਾਰਾਂ ਸੌ ਉਣੰਜਾ ਤੱਕ ਦੀ, ਅਠਾਰਾਂ ਸੌ ਛਿਆਲੀ ਤੱਕ ਦੀ, ਜਦੋਂ ਤੱਕ ਸਿੱਖ ਰਾਜ ਰਿਹਾ ਹੈਗਾ, ਵੀ ਪੰਜਾਬ ਇੱਕ ਸੋਵਰਨ ਸਟੇਟ ਸੀ, ਸਿੱਖਾਂ ਕੋਲੇ ਰਾਜ ਸੀਗਾ। ਉਸ ਤੋਂ ਬਾਅਦ ਇੱਕ ਸਿਸਟਮੈਟਿਕ ਤਰੀਕੇ ਨਾਲ ਬ੍ਰਿਟਿਸ਼ ਆਪਾਂ ਕਹੀਏ ਵੀ ਕਲੋਨਾਈਜ਼ਰਸ ਵੱਲੋਂ ਹਨਾ ਵੀ ਪੰਜਾਬ ਦੇ ਜਿਹੜਾ ਰਾਜ ਸੀ ਉਹਨੂੰ ਖਤਮ ਕਰਕੇ ਆਪਦੇ ਵਿੱਚ ਮਿਲਾਇਆ ਗਿਆ ਨਾ, ਹਿੰਦੁਸਤਾਨ ਦੇ ਗਲਬੇਟ ਲਿਆਂਦਾ ਗਿਆ। ਉਸ ਤੋਂ ਬਾਅਦ ਜਦੋਂ ਆਪਾਂ ਕਹੀਏ ਵੀਹਵੀਂ ਸਦੀ ਦੇ ਮੁੱਢ ਤੋਂ ਸ਼ੁਰੂ ਤੋਂ ਜਦੋਂ ਇੱਕ ਵੀ ਹਿੰਦੁਸਤਾਨ ਦੀ ਆਜ਼ਾਦੀ ਦੀ ਗੱਲ ਚੱਲੀ ਹੈ ਨਾ, ਉਹਦੇ ਵਿੱਚ ਵੀ ਆਪਾਂ ਪੰਜਾਬ ਦੀ ਆਜ਼ਾਦੀ ਚੱਲ ਗੱਲ ਚੱਲੀ ਹੈ ਨਾ, ਵੀ ਕਿੱਡੇ ਸਾਡੇ ਵੀ ਗਦਰੀ ਯੋਧੇ ਹੋ ਗਏ, ਬੱਬਰ ਅਕਾਲੀ ਹੋ ਗਏ ਜਾਂ ਸ਼੍ਰੋਮਣੀ ਅਕਾਲੀ ਦਲ ਹੋ ਗਈ, ਐਸ ਜੀ ਪੀ ਸੀ ਹੋ ਗਈ ਹਨਾ, ਵੀ ਸ਼੍ਰੋਮਣੀ ਅਕਾਲੀ ਦਲ ਨੇ ਕਿੱਡਾ ਸੰਘਰਸ਼ ਵਿੱਢਿਆ ਉਦੋਂ ਆਪਣੇ ਮਾਸਟਰ ਤਾਰਾ ਸਿੰਘ ਜੀ ਉਹਨਾਂ ਨੇ ਵੀ ਕਿ ਪੰਜਾਬ ਨੂੰ ਹਨਾ ਵੀ ਇੱਕ ਪੰਜਾਬ ਨੂੰ ਆਜ਼ਾਦੀ ਦਿਓ ਹਨਾ। ਤੇ ਉਦੋਂ ਬਾਅਦ ਜਦੋਂ ਸੰਤਾਲੀ ਤੱਕ, ਸੰਤਾਲੀ ਦੇ ਵਿੱਚ ਜਦੋਂ ਝੂਠੇ ਵਾਅਦੇ ਕਰਕੇ ਨਾਲ ਰਲਾਇਆ ਗਿਆ, ਮਤਲਬ ਇਹ ਕਿਹਾ ਗਿਆ ਬਕਾਇਦਾ ਕਿ ਵੀ ਤੁਸੀਂ ਹਿੰਦੁਸਤਾਨ ਦੇ ਵਿੱਚ ਸ਼ਾਮਲ ਹੋਵੋ, ਤੁਹਾਨੂੰ ਮਤਲਬ ਇੱਕ ਉੱਤਰੀ ਭਾਰਤ ਵਿੱਚ ਖਿੱਤਾ ਦੇਵਾਂਗੇ ਜਿੱਥੇ ਤੁਸੀਂ ਆਪਦੀ ਆਜ਼ਾਦੀ ਦਾ ਨਿੱਘ ਮਾਣ ਸਕੋਗੇ।
ਉਹ ਦੇਣਾ ਤਾਂ ਦੂ- ਦੂਰ ਦੀ ਗੱਲ ਸੀਗੀ। ਜਦੋਂ ਉੱਨੀ ਸੌ ਛਪੰਜਾ ਦੇ ਵਿੱਚ ਲਿੰਗੁਇਸਟਿਕ ਬੇਸਿਸ ਤੇ ਸਟੇਟਸ ਬਣਾਈਆਂ ਗਈਆਂ, ਭਾਸ਼ਾ ਦੇ ਆਧਾਰ ਤੇ ਸੂਬੇ ਬਣਾਏ ਗਏ, ਪੰਜਾਬ ਨੂੰ ਸੂਬਾ ਨਹੀਂ ਦਿੱਤਾ ਗਿਆ। ਵੀ ਸਾਊਥ ਇੰਡੀਆ ਦੇ ਵਿੱਚ ਤਮਿਲਨਾਡੂ, ਆਂਧਰਾ ਪ੍ਰਦੇਸ਼, ਕਰਨਾਟਕਾ, ਕੇਰਲਾ, ਇਹਨਾਂ ਨੂੰ ਮਤਲਬ ਭਾਸ਼ਾ ਦੇ ਆਧਾਰ ਤੇ ਸੂਬੇ ਬਣ ਗਏ। ਪੰਜਾਬ ਨੂੰ ਇੱਕ ਸੂ ਭਾਸ਼ਾ ਆਧਾਰਿਤ ਸੂਬਾ ਲੈਣ ਤੇ ਵੀ ਦਸ ਸਾਲ ਸੰਘਰਸ਼ ਕਰਨਾ ਪਿਆ, ਸ਼ਹੀਦੀਆਂ ਦੇਣੀਆਂ ਪਈਆਂ, ਗ੍ਰਿਫਤਾਰੀਆਂ ਦੇਣੀਆਂ ਪਈਆਂ, ਤਾਂ ਜਾ ਕੇ ਸ਼ਹਿਰ ਦੇ ਵਿੱਚ ਉਹਨਾਂ ਨੂੰ ਜਾ ਕੇ ਆਪਦਾ ਪੰਜਾਬੀ ਸੂਬਾ ਮਿਲਿਆ ਨਾ। ਉਦੋਂ ਬਾਅਦ ਚਲੋ ਜੋ ਚੁਰਾਸੀ ਦੇ ਵਿੱਚ ਹੋਇਆ ਉਹ ਸਭ ਨੂੰ ਪਤਾ ਹੈਗਾ। ਚੁਰਾਸੀ ਤੋਂ ਪਚਾਨਵੇਂ ਦੇ ਵਿੱਚ ਜੋ ਮਤਲਬ ਹੋਇਆ ਨਾ, ਉਹਦੇ ਬਾਰੇ ਸਭ ਨੂੰ ਪਤਾ ਹੈਗਾ। ਮਤਲਬ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਮਤਲਬ ਫੇਰ ਵੀ ਮਤਲਬ ਆਪਾਂ ਗੱਲ ਕਰੀਏ ਵੀ ਇੱਥੇ ਸਾਨੂੰ ਵੀ ਬਰਾਬਰ ਦਾ ਸ਼ਹਿਰੀ ਸਮਝਿਆ ਜਾਂਦਾ ਹੈਗਾ, ਬਿਲਕੁਲ ਨਹੀਂ ਆ। ਮਤਲਬ ਸਾਨੂੰ ਵੀ ਦੂਜੇ ਪੱਧਰ ਦਾ ਸ਼ਹਿਰੀ ਸਮਝ ਕੇ ਇੱਥੇ ਮਤਲਬ ਟਰੀਟ ਕੀਤਾ ਜਾਂਦਾ ਹੈਗਾ ਨਾ, ਵੀ ਹਰੇਕ ਜਗ੍ਹਾ ਤੇ ਵਿਤਕਰਾ ਕੀਤਾ ਜਾਂਦਾ ਹੈਗਾ। ਜਾਂ ਤਾਂ ਫਿਰ ਇਹ ਹੁੰਦਾ ਕਿ ਜਾਂ ਤਾਂ ਇੱਥੇ ਰਹਿ ਕੇ ਸਾਨੂੰ ਪੂਰੇ ਅਧਿਕਾਰ ਦਿੱਤੇ ਜਾਣ, ਇੱਥੇ ਅਸੀਂ ਆਪਦੀ ਆਜ਼ਾਦ ਹੋਣ ਦਾ ਹਸਤੀ ਨੂੰ ਮਾਣ ਸਕੀਏ ਨਾ। ਜੇ ਸਾਨੂੰ ਇੱਥੇ ਆਜ਼ਾਦ ਤੁਸੀਂ ਹੱਕ ਨਹੀਂ ਦੇ ਰਹੇ, ਸਾਨੂੰ ਪੂਰੇ ਅਧਿਕਾਰ ਨਹੀਂ ਦੇ ਰਹੇ, ਇੱਥੇ ਅਸੀਂ ਆਪਦੇ ਆਪ ਨੂੰ ਆਜ਼ਾਦ ਫੀਲ ਨਹੀਂ ਕਰ ਰਹੇ, ਤਾਂ ਫਿਰ ਮਤਲਬ ਨੈਚੁਰਲ ਜਿਹੀ ਗੱਲ ਆ, ਫਿਰ right to self determination exercise ਕਰਨਾ ਪੈਂਦਾ ਜੀ।
ਸੱਥ ਜਥੇਬੰਦੀ ਇਸ ਚੀਜ਼ ਦਾ ਸਮਰਥਨ ਕਰਦੀ ਹੈ ਕਿ ਪੰਜਾਬ ਆਜ਼ਾਦ ਹੋਣਾ ਚਾਹੀਦਾ ਹੈ?
ਮਤਲਬ ਸੱਥ ਜਥੇਬੰਦੀ ਦਾ ਇਹ ਸਟੈਂਡ ਆ ਕਿ ਵੀ ਦੁਨੀਆ ਦੀ ਜਿੰਨੀਆਂ ਕੌਮਾਂ ਨੇ ਜੀ, ਜਿੰਨੀਆਂ ਨੈਸ਼ਨੈਲਿਟੀਜ਼ ਨੇ, ਜਿੱਥੇ ਵੀ ਵਸ ਰਹੀਆਂ ਨੇ, ਉਹਨਾਂ ਕੋਲੇ ਸਵੈ ਨਿਰਣੇ ਦਾ ਅਧਿਕਾਰ ਹੋਣਾ ਚਾਹੀਦਾ, ਰਾਈਟ ਟੂ ਸੈਲਫ ਡਿਟਰਮੀਨੇਸ਼ਨ ਹੋਣਾ ਚਾਹੀਦਾ ਹੈਗਾ। ਜੇ ਆਪਾਂ ਇੰਡੀਆ ਦੀ ਗੱਲ ਕਰੀਏ, ਸਿੱਖਾਂ ਦੀ ਗੱਲ ਕਰੀਏ, ਤੇ ਸਿੱਖ ਕੌਮ ਕੋਲੇ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਹੋਵੇ। ਤੇ ਮੈਚੁਰ ਡੈਮੋਕ੍ਰੇਸੀ ਦੇ ਵਿੱਚ ਸਵੈ ਨਿਰਣੇ ਦਾ ਅਧਿਕਾਰ ਹੋਣਾ ਇੱਕ ਡੈਮੋਕ੍ਰੇਸੀ ਦੀ ਨਿਸ਼ਾਨੀ ਹੈ। ਮੈਨੂੰ ਲੱਗਦਾ ਵੀ ਜਿਹੜਾ ਸਵੈ ਨਿਰਣੇ ਦਾ ਅਧਿਕਾਰ ਆ, ਰਾਈਟ ਟੂ ਸੈਲਫ ਡਿਟਰਮੀਨੇਸ਼ਨ ਆ, ਉਹ ਇੱਥੇ ਇੰਡੀਆ ਦੇ ਵਿੱਚ ਨਹੀਂ ਹੈਗਾ, ਇੱਥੇ ਇੰਡੀਅਨ ਡੈਮੋਕ੍ਰੈਟਿਕ ਸਟਰਕਚਰ ਦੇ ਵਿੱਚ ਨਹੀਂ ਹੈਗਾ। ਇਹ ਸਵੈ ਨਿਰਣੇ ਦਾ ਅਧਿਕਾਰ ਦੇਣ, ਸਿੱਖ ਕੌਮ ਦਾ ਫੈਸਲਾ ਹੋਊਗਾ, ਜੋ ਹੋਊਗਾ ਉਹਦੇ ਨਾਲ ਅਸੀਂ ਸਹਿਮਤ ਹਾਂ।
ਪੰਜਾਬ ਦੇ ਵਿੱਚ ਬਹੁਤਾਤ ਸਿੱਖ ਆਬਾਦੀ ਰਹਿੰਦੀ ਹੈ, ਜਾਣਿਆ ਹੀ ਸਿੱਖੀ ਕਰਕੇ ਜਾਂਦਾ ਸਾਨੂੰ, ਅਸੀਂ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ ਹਾਂ ਪੰਜਾਬ ਨੂੰ। ਪਰ ਪਿਛਲੇ ਕਈ ਦਹਾਕਿਆਂ ਤੋਂ, ਤਕਰੀਬਨ ਇੱਕ ਦੋ ਦਹਾਕਿਆਂ ਤੋਂ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲਿਆਂਦਾ ਜਾ ਰਿਹਾ, ਬਿਹਾਰੀਆਂ ਨੂੰ ਲਿਆ ਕੇ ਲਿਆ ਕੇ ਵਸਾਇਆ ਜਾ ਰਿਹਾ ਤਾਂ ਕਿ ਸਿੱਖੀ ਤੇ ਸਿੱਖ ਸਿਧਾਂਤ ਖਤਮ ਹੋ ਸਕਣ, ਪੰਜਾਬੀਆਂ ਦੇ ਖੂਨ ਦੇ ਵਿੱਚੋਂ ਜਿਹੜਾ ਜਜ਼ਬਾ ਹੈ ਉਹ ਖਤਮ ਹੋ ਜਾਏ। ਇਸ ਚੀਜ਼ ਨੂੰ ਟੱਕਰ ਦੇਣ ਲਈ, ਇਸ ਚੀਜ਼ ਨੂੰ ਚੈਲੰਜ ਕਰਨ ਲਈ ਸਭ ਤੋਂ ਵੱਡਾ ਜਿਹੜਾ ਉਪਰਾਲਾ ਹੈ, ਸਭ ਤੋਂ ਵੱਡਾ ਕਦਮ ਹੈ ਜਿਹੜਾ, ਉਹ ਕੀ ਚੁੱਕਿਆ ਜਾਣਾ ਚਾਹੀਦਾ ਹੈ?
ਤੇ ਦੇਖੋ ਜੀ, ਇਹ ਨਾ ਬੜਾ ਇੱਕ ਸਿਸਟਮੈਟਿਕ ਤਰੀਕੇ ਨਾਲ ਉੱਨੀ ਸੌ ਪਚਾਨਵੇਂ ਤੋਂ ਬਾਅਦ ਚੱਲਿਆ ਸਿਸਟਮ ਵੀ ਪੰਜਾਬ ਦਾ ਨੌਜਵਾਨ, ਸਿੱਖ ਨੌਜਵਾਨ ਇੱਥੋਂ ਬਾਹਰ ਭੇਜ ਦਿਓ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ, ਤੇ ਯੂਪੀ ਬਿਹਾਰ ਦਾ ਜਿਹੜਾ ਨੌਜਵਾਨ ਆ ਜਾਂ ਉੱਥੋਂ ਦੇ ਜਿਹੜੇ ਕੰਮ ਕਰਨ ਵਾਲੀ ਲੇਬਰ ਆ, ਉਹਨੂੰ ਪੰਜਾਬ 'ਚ ਆ ਕੇ ਵਸਾ ਦਿਓ। ਮਤਲਬ ਪਹਿਲਾਂ ਤਾਂ ਪੰਜਾਬ ਦੇ ਵਿੱਚ ਸਾਨੂੰ ਇਹ ਫੀਲ ਕਰਾਇਆ ਜਾਂਦਾ ਕਿ ਰਹਿਣ ਯੋਗ ਨਹੀਂ ਹੈਗਾ, ਵੀ ਇੱਥੇ ਗੈਂਗ ਵਾਰ ਆ, ਹਾਂ ਇੱਥੇ ਗੈਂਗ ਵਾਰ ਆ, ਇੱਥੇ ਨਸ਼ਾ ਗਾ, ਇੱਥੇ ਬੇਰੁਜ਼ਗਾਰੀ ਆ, ਇੱਥੇ ਕਿਸੇ ਕੋਲ ਕੋਈ ਰੋਜ਼ਗਾਰ ਨਹੀਂ ਹੈਗਾ ਨਾ, ਵੀ ਉਹ ਦੇਣਾ ਕਿਹਨੇ ਆ?
ਹੂੰ ਬਿਲਕੁਲ, ਕੋਈ ਨੌਜਵਾਨ ਇੱਥੇ ਰਹਿਣਾ ਨਹੀਂ ਚਾਹੁੰਦਾ।
ਵੀ ਉਹ ਸਰਕਾਰਾਂ ਨਹੀਂ ਦੇਣਾ ਗਾ ਨਾ, ਵੀ ਜਿਹੜੀਆਂ ਇੱਥੇ ਕਾਬਜ਼ ਆ, ਜਿਨ੍ਹਾਂ ਕੋਲੇ ਰਾਜ ਆ, ਉਹਨਾਂ ਨੇ ਨਸ਼ਾ ਰੋਕਣਾ, ਉਹਨਾਂ ਨੇ ਗੈਂਗਵਾਰ ਰੋਕਣੇ ਆ, ਉਹਨਾਂ ਨੇ ਰੋਜ਼ਗਾਰ ਦੇਣਾ। ਜਦੋਂ ਆਪ ਉਹ ਇਨਕੈਪੇਬਲ ਆ, ਆਪ ਦੀ ਇਨਕੈਪੇਬਿਲਿਟੀ ਕਰਕੇ ਉਹ ਇੱਥੇ ਯੂਥ ਨੂੰ ਕਹਿੰਦੇ ਫਿਰਦੇ ਕਿਤੇ ਰਹਿਣ ਯੋਗ ਨਹੀਂ, ਤੇ ਯੂਥ ਫਿਰ ਮਜਬੂਰੀ ਬਸ ਇੱਥੇ ਜਦੋਂ ਪਰਸੈਪਸ਼ਨ ਦੇ ਵਿੱਚ, ਉਹ ਨੈਰੇਟਿਵ ਦੇ ਵਿੱਚ ਫਸ ਜਾਂਦੇ ਆ, ਉਹ ਛੱਡ ਛੱਡ ਛਡਾ ਕੇ ਬਾਹਰ ਜਾ ਰਹੇ ਆ। ਮਤਲਬ ਇੰਡੀਅਨ ਸਟੇਟ ਨੇ ਜਾਂ ਤਾਂ ਜਿਹੜਾ ਕਰੀਮੀ ਲੇਅਰ ਸੀ ਸਾਰੀ ਬਾਹਰ ਭੇਜਤੀ ਆ, ਜਿਹੜੇ ਇੱਥੇ ਕੁਝ ਬਚ ਗਏ ਸੀਗੇ ਉਹ ਨਸ਼ਿਆਂ ਦੇ ਵਿੱਚ ਲਾਤਾ।
ਤਾਂ ਇੱਕ ਸਿਸਟਮੈਟਿਕ ਤਰੀਕੇ ਨਾਲ ਪਹਿਲਾਂ ਤਾਂ ਪੰਜਾਬ ਦੇ ਵਿੱਚੋਂ ਸਿੱਖ ਯੂਥ ਬਾਹਰ ਕੱਢਿਆ ਗਿਆ, ਜੋ ਇੱਥੇ ਖਲਾਅ ਪੈਦਾ ਹੋ ਗਿਆ ਵੀ ਇੱਥੇ ਕਹੀਏ ਵੀ ਕੰਮ ਕਰਨ ਵਾਲੇ ਲੋਕ ਘੱਟ ਗਏ ਹਨਾ, ਵੀ ਇੱਥੇ ਇੱਕ ਵੈਕਿਊਮ ਜਿਹਾ ਬਣ ਗਿਆ ਕਿ ਇੱਥੇ ਕੰਮ ਕਰਨ ਵਾਲੀ ਲੇਬਰ ਹੈ ਨਹੀਂ ਗੀ, ਤਾਂ ਦੂਜੇ ਸੂਬਿਆਂ ਤੋਂ ਲੇਬਰ ਲਿਆਂਦੀ ਗਈ, ਉਹ ਕੰਪੈਰੀਟਿਵਲੀ ਸਸਤੀ ਸੀਗੀ, ਉਹਨਾਂ ਨੂੰ ਆ ਕੇ ਇੱਥੇ ਤਰੀਕੇ ਨਾਲ ਵਸਾਇਆ ਗਿਆ, ਉਹਨਾਂ ਦੇ ਫਿਰ ਆਧਾਰ ਕਾਰਡ ਬਣਾਏ ਗਏ ਨਾ, ਉਹਨਾਂ ਨੂੰ ਨਾਗਰਿਕਤਾ ਦਿੱਤੀ ਗਈ। ਵੀ ਇੱਕ ਸਿੱਧੇ ਸਿੱਧੇ ਤਰੀਕੇ ਨਾਲ ਇੱਕ ਜਿਹੜੀ ਪੰਜਾਬ ਦੀ ਇੱਕ ਡੈਮੋਗ੍ਰਾਫੀ ਆ ਉਹਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਵੀ ਇੱਕ ਜਿਹੜਾ ਸਿੱਖ ਮੈਜੋਰਟੀ ਸੂਬਾ ਗਾ ਨਾ, ਵੀ ਜਿੱਥੇ ਵੀ ਸਿੱਖ ਮਤਲਬ ਸਭ ਤੋਂ ਜ਼ਿਆਦਾ ਜੇ ਦੁਨੀਆ ਦੇ ਵਿੱਚ ਜੇ ਕਿਤੇ ਮੈਜੋਰਟੀ 'ਚ ਬੈਠੇ ਤਾਂ ਪੰਜਾਬ ਦੇ ਵਿੱਚ ਬੈਠੇ ਆ, ਵੀ ਉੱਥੇ ਇੱਕ ਡੈਮੋਗ੍ਰਾਫੀ ਚੇਂਜ ਕਰਕੇ ਬਾਹਰਲੇ ਸੂਬਿਆਂ ਦੇ ਲੋਕ ਲਿਆਂਦੇ ਜਾ ਰਹੇ।
ਇਹ ਨਸਲ ਨੂੰ ਵੀ ਚੁਣੌਤੀ ਹੈ। ਅਸ਼ਮੀਤ, ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਦੀ ਸਟੇਟਮੈਂਟ ਸੁਣੀ ਹੋਏਗੀ, ਗਿਆਨੀ ਹਰਪ੍ਰੀਤ ਸਿੰਘ ਦੀ। ਉਹਨਾਂ ਨੇ ਇੱਕ ਵਾਰੀ ਕਿਹਾ ਸੀ ਕਿ ਪੰਜਾਬਣਾਂ ਦੀ ਕੁੱਖ ਦੇ ਵਿੱਚ ਆਈਵੀਐਫ ਦੇ ਰਾਹੀਂ ਭਈਆਂ ਦਾ ਜਿਹੜਾ ਸੀਮਨ ਹੈ ਉਹ ਭੇਜਿਆ ਜਾ ਰਿਹਾ ਹੈ ਤਾਂ ਕਿ ਪੰਜਾਬੀਆਂ ਦੇ ਖੂਨ ਦੇ ਵਿੱਚੋਂ ਜਿਹੜੀ ਜਜ਼ਬਾ ਅਸੀਂ ਲੈ ਕੇ ਪੈਦਾ ਹੋਏ ਹਾਂ, ਜਜ਼ਬਾ ਲੈ ਕੇ ਜੰਮੇ ਹਾਂ, ਉਹ ਮੁੱਕ ਜੇ ਔਰ ਜਿਹੜੇ ਸਾਡੇ ਜੀਨਸ ਨੇ ਉਹ ਖਤਮ ਹੋ ਜਾਣ। ਨਸਲ ਨੂੰ ਖਤਮ ਕਰਨ ਦੀ ਵੀ ਇਹ ਬਹੁਤ ਵੱਡੀ ਸਾਜ਼ਿਸ਼ ਹੈ ਜਿਹੜਾ ਆਈਵੀਐਫ ਜਿਹੜਾ ਟਰੀਟਮੈਂਟ ਚੱਲਿਆ।
ਤੁਸੀਂ ਦੇਖੋ ਜੀ ਵੀ ਚੁਰਾਸੀ ਤੋਂ ਪਚਾਨਵੇਂ ਤੱਕ ਤਾਂ ਸਾਡੀ ਸਿੱਧੀ ਨਸਲਕੁਸ਼ੀ ਹੋਈ ਆ, ਸਾਨੂੰ ਫੜ ਫੜ ਕੇ ਸਾਡੇ ਫੇਕ ਐਨਕਾਊਂਟਰ ਕਰਕੇ ਮਤਲਬ ਸਿੱਖ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ। ਪਚਾਨਵੇਂ ਤੋਂ ਬਾਅਦ ਜਿਹੜਾ ਹੁਣ ਤੀਹ ਸਾਲ ਦਾ ਸਮਾਂ ਗਾ, ਹੁਣ ਡਾਇਰੈਕਟ ਗੋਲੀ ਤਾਂ ਮਾਰ ਨਹੀਂ ਸਕਦੇ, ਚਲੋ ਹੁਣ ਪਿੱਛੇ ਜੇ ਸਾਲ ਤੋਂ ਫੇਕ ਐਨਕਾਊਂਟਰਾਂ ਦਾ ਦੌਰ ਜ਼ਰੂਰ ਚੱਲਿਆ ਗਾ, ਪਰ ਪਿਛਲੇ ਤੀਹ ਸਾਲਾਂ ਦੇ ਵਿੱਚ ਇਹਨਾਂ ਨੇ ਮਤਲਬ ਪਚਾਨਵੇਂ ਤੱਕ ਇਹਨਾਂ ਨੇ ਇੱਕ ਹਿਸਾਬ ਲਾ ਲਿਆ ਸੀਗਾ ਕਿ ਵੀ ਇਹਨਾਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਵੀ ਜਦੋਂ ਅਖੀਰਲਾ ਇੱਕ ਸਿੱਖ ਨੌਜਵਾਨ ਵੀ ਇੱਥੇ ਰਹਿ ਜਾਊਗਾ ਉਹ ਵੀ ਬਾਗੀ ਹੋ ਕੇ ਚੱਲੂਗਾ। ਤਾਂ ਅਸਲ ਦੇ ਵਿੱਚ ਜਿਹੜੀ ਜੜ ਆ ਇਹਨਾਂ ਦੇ ਖੂਨ ਦੇ ਵਿੱਚ ਹੈ, ਇਹਨਾਂ ਦੇ ਜੀਨਸ ਦੇ ਵਿੱਚ ਹੈ, ਇਹਨਾਂ ਦਾ ਜੀਨ ਪੂਲ ਆ, ਇਹਨਾਂ ਦੇ ਜਿਹੜੇ ਖੂਨ ਆ ਉਹ ਚੇਂਜ ਕੀਤਾ ਜਾਵੇ। ਫਿਰ ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੇ ਫਿਰ ਆਈਵੀਐਫ ਸੈਂਟਰ ਜਗ੍ਹਾ ਜਗ੍ਹਾ ਪੰਜਾਬ ਦੇ ਵਿੱਚ ਖੋਲ੍ਹੇ ਹੋਏ ਆ ਨਾ, ਤਾਂ ਉਹਦੇ ਥਰੂ ਫਿਰ ਇਹ ਚੀਜ਼ਾਂ ਕਰਦੇ ਆ ਰਹੇ ਆ।
ਹਰੇਕ ਸੂਬੇ ਦੇ ਕੋਲ ਆਪਣੇ ਆਪਣੇ ਸਰੋਤ ਨੇ, ਕਿਸੇ ਦੇ ਕੋਲ ਕੋਇਲਾ ਹੈ, ਕਿਸੇ ਕੋਲ ਮਾਰਬਲ ਹੈ, ਕਿਸੇ ਕੋਲ ਟੂਰਿਜ਼ਮ ਐਂਡ ਟਰੈਵਲ ਹੈ। ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦਾ ਤੇ ਨਾਂ ਹੀ ਪੰਜ ਆਬਾਂ ਤੋਂ ਪਿਆ, ਪਾਣੀਆਂ ਦਾ ਸਭ ਤੋਂ ਵੱਡਾ ਕੁਦਰਤੀ ਸਰੋਤ ਪੰਜਾਬ ਦੇ ਕੋਲ ਹੈ। ਫਿਰ ਜਿਹੜੇ ਜਿੰਨੇ ਵੀ ਸੂਬੇ ਨੇ ਉਹ ਆਪਣੇ ਸਰੋਤਾਂ ਦੀ ਬਹੁਤ ਵਧੀਆ ਤਰੀਕੇ ਨਾਲ ਵਰਤੋਂ ਕਰਦੇ ਨੇ। ਮਾਰਬਲ ਰਾਜਸਥਾਨ ਦਾ ਲਾ ਲਓ ਜਾਂ ਹੋਰ ਸਟੇਟਾਂ ਦਾ ਲਾ ਲਓ, ਸਾਰੇ ਸੂਬਿਆਂ ਦੇ ਵਿੱਚ ਜਾਂਦਾ ਹੈ, ਟਾਈਲਾਂ ਸਾਰੇ ਸੂਬਿਆਂ 'ਚ ਜਾਂਦੀਆਂ ਨੇ। ਪੰਜਾਬ ਫਿਰ ਪਾਣੀਆਂ ਦੇ ਸਰੋਤ ਨੂੰ ਲੈ ਕੇ ਆਪਣਾ ਜਿਹੜਾ ਰੈਵਨਿਊ ਹੈ ਉਹ ਇਕੱਠਾ ਕਿਉਂ ਨਹੀਂ ਕਰ ਸਕਦਾ, ਪ੍ਰੋਪਰ ਤਰੀਕੇ ਨਾਲ ਉਹਦੀ ਵਰਤੋਂ ਕਿਉਂ ਨਹੀਂ ਕਰ ਸਕਦਾ?
ਤੇ ਦੇਖੋ ਜੀ, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਨਾ, ਐਗਰੇਰੀਅਨ ਇਕਨੋਮੀ ਆ, ਵੀ ਪੰਜਾਬ ਕੋਲੇ ਕੁੱਲ ਮਿਲਾ ਕੇ ਖੇਤ ਤੇ ਜ਼ਮੀਨ ਤੇ ਪਾਣੀ ਆ, ਵੀ ਉਹ ਤੇ ਨਿਰਭਰ ਕਰਦਾ ਗਾ, ਉਹਨੂੰ ਚੰਗੀ ਤਰ੍ਹਾਂ ਯੂਜ਼ ਕਰੇ ਤਾਂ ਪੰਜਾਬ ਵਧੀਆ ਵੱਧ ਫੁੱਲ ਸਕਦਾ ਗਾ। ਪਰ ਮਤਲਬ ਇੰਡੀਅਨ ਸਟੇਟ ਹੈ ਜਿਹੜੀ ਆ, ਸਰਕਾਰਾਂ ਨੇ ਹਨਾ ਵੀ ਇਹ ਪੰਜਾਬ ਨੂੰ ਇੱਕ ਕਾਲੋਨੀ ਵਾਂਗ ਟਰੀਟ ਕਰਦੇ ਆ, ਵੀ ਜਿਵੇਂ ਬ੍ਰਿਟਿਸ਼ਰਸ ਨੇ ਇੱਕ ਟਾਈਮ ਤੇ ਇੰਡੀਆ ਨੂੰ ਕਲੋਨੀ ਬਣਾ ਕੇ ਟਰੀਟ ਕੀਤਾ ਵੀ ਇਹਨਾਂ ਦੇ ਰਿਸੋਰਸਿਸ ਚੱਕੋ, ਵਰਤੋ ਤੇ ਆਪਦੇ ਇੰਗਲੈਂਡ ਭੇਜ ਦਿਓ। ਹੁਣ ਵੀ ਉਹੀ ਟਰੀਟ ਕੀਤਾ ਜਾ ਰਿਹਾ ਵੀ ਪੰਜਾਬ ਦੇ ਰਿਸੋਰਸਿਸ ਵੱਧ ਤੋਂ ਵੱਧ ਐਕਸਪਲੋਇਟ ਕਰੋ, ਵੱਧ ਤੋਂ ਵੱਧ ਯੂਜ਼ ਕਰੋ, ਪੰਜਾਬ ਦਾ ਮਤਲਬ ਪੰਜਾਬ ਨੂੰ ਨਿਚੋੜ ਲਓ, ਨਿਚੋੜ ਕੇ ਜਿੰਨਾ ਫਾਇਦਾ ਗਾ ਆਪ ਲੈ ਲਓ। ਤਾਂ ਉਸ ਮਤਲਬ ਸਾਰੇ ਸਿਸਟਮ ਦੇ ਵਿੱਚ ਚੱਲਦੇ ਹੋਈ ਵੀ ਜਿਹੜਾ ਪੰਜਾਬ ਆ, ਪਾਣੀ ਆ, ਪਾਣੀਆਂ ਦੇ ਵਿੱਚ ਧੱਕਾ ਕੀਤਾ ਜਾਂਦਾ ਹੈ ਨਾ, ਵੀ ਵੀ ਜਦੋਂ ਲੋੜ ਹੁੰਦੀ ਹੈ ਪੰਜਾਬ ਨੂੰ ਉਦੋਂ ਕਦੇ ਹਿਮਾਚਲ ਨੂੰ ਪਾਣੀ ਛੱਡਤਾ, ਕਦੇ ਹਰਿਆਣੇ ਨੂੰ ਛੱਡਤਾ, ਕਦੇ ਰਾਜਸਥਾਨ ਨੂੰ ਛੱਡਤਾ, ਵੀ ਉਦੋਂ ਕੋਈ ਸਾਰ ਨਹੀਂ ਪੁੱਛਦਾ। ਤਾਂ ਮਤਲਬ ਉਹੀ ਗੱਲ ਆ ਵੀ ਪੰਜਾਬ ਦੇ ਨਾਲ ਕਦੇ ਸ਼ੁਰੂ ਤੋਂ ਹੀ ਕੋਈ ਸਿੱਧਾ ਮਤਲਬ ਇੱਕ ਪਹਿਲੇ ਪੱਧਰ ਦੇ ਨਾਗਰਿਕ ਵਾਲਾ ਦਾ ਸਲੂਕ ਹੀ ਨਹੀਂ ਕੀਤਾ ਗਿਆ।
ਜਦੋਂ ਅਸੀਂ ਪੰਜਾਬ ਤੋਂ ਹਿਮਾਚਲ ਦੇ ਵੱਲ ਜਾਂਦੇ ਹਾਂ ਤਾਂ ਜਦੋਂ ਅਸੀਂ ਹਿਮਾਚਲ 'ਚ ਐਂਟਰ ਕਰਨਾ ਹੁੰਦਾ ਨਾ ਤਾਂ ਸਾਨੂੰ ਬਕਾਇਦਾ ਟੈਕਸ ਦੇਣਾ ਪੈਂਦਾ ਕਿ ਅਸੀਂ ਦੂਜੀ ਸਟੇਟ ਦੇ ਵਿੱਚ ਜਾ ਰਹੇ ਹਾਂ। ਪਰ ਜਦੋਂ ਅਸੀਂ ਹਿਮਾਚਲ ਤੋਂ ਪੰਜਾਬ ਨੂੰ ਆਉਂਦੇ ਹਾਂ ਤਾਂ ਕੋਈ ਵੀ ਟੈਕਸ ਨਹੀਂ ਲੱਗਦਾ।
ਪੰਜਾਬ ਇੱਦਾਂ ਕਿਉਂ ਨਹੀਂ ਕਰ ਸਕਦਾ, ਕਿਉਂ ਨਹੀਂ ਰੈਵਨਿਊ ਜਨਰੇਟ ਕਰ ਸਕਦਾ? ਕਿਉਂਕਿ ਬਹੁਤ ਸਾਰੀਆਂ ਗੱਡੀਆਂ ਹਿਮਾਚਲ ਤੋਂ ਪੰਜਾਬ ਨੂੰ ਆਉਂਦੀਆਂ ਨੇ। ਜੇ ਇੱਦਾਂ ਕੀਤਾ ਜਾ ਸਕੇ ਤਾਂ ਪੰਜਾਬ ਦਾ ਬਹੁਤ ਸਾਰਾ ਜਿਵੇਂ ਖਜ਼ਾਨਾ ਖਾਲੀ ਹੋਣ ਦਾ ਵਿੱਤ ਮੰਤਰੀ ਹਰ ਵੇਲੇ ਕਹਿੰਦੇ ਨੇ, ਤਾਂ ਬਹੁਤ ਸਾਰਾ ਖਜ਼ਾਨਾ ਭਰਿਆ ਵੀ ਜਾ ਸਕਦਾ ਇਸ ਤਰੀਕੇ।
ਦੇਖੋ ਜੀ, ਪੰਜਾਬ ਦੇ ਵਿੱਚ ਕੋਈ ਫਿਰ ਰਿਲਾਇਬਲ ਧਿਰ ਵੀ ਨਹੀਂ ਹੈਗੀ ਨਾ, ਵੀ ਇੱਕ ਸ਼੍ਰੋਮਣੀ ਅਕਾਲੀ ਦਲ ਸੀਗੀ ਜਿਹੜੀ ਸਿੱਖਾਂ ਦੀ ਆ, ਪੰਥ ਪੰਜਾਬ ਦੀ ਗੱਲ ਕਰਨ ਵਾਲੀ ਧਿਰ ਸੀਗੀ, ਉਹ ਵੀ ਕਰਪਟ ਹੋ ਗਈ ਆ ਪਰਿਵਾਰਵਾਦ ਕਰਕੇ। ਕਾਂਗਰਸ ਹੋ ਗਈ, ਉਹਨੂੰ ਕੀ ਵੋਟ ਪਾ ਕੇ ਰਾਜੀ ਨਹੀਂ, ਆਪਾਂ ਨੂੰ ਪਤਾ ਉਹਨਾਂ ਨੇ ਕੀ ਕੀਤਾ ਨਾ। ਜਾਂ ਫਿਰ ਉਸ ਵੈਕਿਊਮ ਦੇ ਵਿੱਚੋਂ ਝਾੜੂ ਸਰਕਾਰ ਨੂੰ ਮੌਕਾ ਮਿਲਿਆ। ਮਤਲਬ ਆਮ ਆਦਮੀ ਦੋ ਹਜ਼ਾਰ ਬਾਈ ਦੇ ਵਿੱਚ ਇਸ ਕਰਕੇ ਨਹੀਂ ਜਿੱਤੀ ਕਿ ਉਹ ਚੰਗੀ ਸੀ, ਉਹ ਇਸ ਕਰਕੇ ਜਿੱਤਿਆ ਕਿ ਬਾਕੀ ਵੱਧ ਮਾੜੀਆਂ ਸੀਗੀਆਂ। ਜਦੋਂ ਆਪਾਂ ਇਹੋ ਜਿਹੀ ਇੱਕ ਧਿਰ ਨੂੰ ਲੈ ਕੇ ਆਵਾਂਗੇ, ਉਹਨਾਂ ਨੇ ਫਿਰ ਆਪਾਂ ਨੂੰ ਪਤਾ ਪਿਛਲੇ ਤਿੰਨ ਸਾਲਾਂ ਦੇ ਵਿੱਚ ਕੀ ਰੰਗ ਲਾਏ ਆ ਨਾ, ਵੀ ਦਿੱਲੀ ਤੋਂ ਹੀ ਉਹ ਚੱਲਦੇ ਆ ਰਹੇ ਆ। ਤੇ ਵੀ ਇਹ ਆ ਕਿ ਵੀ ਜੇ ਕੋਈ ਇੱਕ ਚੰਗੀ ਧਿਰ ਹੋਊਗੀ, ਇੱਕ ਰਿਲਾਇਬਲ ਧਿਰ ਹੋਊ ਜਿਹੜੀ ਮਤਲਬ ਪੰਜਾਬ ਪ੍ਰਤੀ ਸੁਹਿਰਦ ਹੋਊਗੀ, ਤਾਂ ਉਹ ਪਾਲਿਸੀਜ਼ ਲੈ ਕੇ ਆ ਸਕਦੇ ਆ। ਮਤਲਬ ਤੁਸੀਂ ਇੱਕ ਇਹ ਟੈਕਸ ਵਾਲੀ ਗੱਲ ਕੀਤੀ ਹੈ ਨਾ, ਇਸ ਤੋਂ ਇਲਾਵਾ ਜ਼ਮੀਨਾਂ ਦੀ ਗੱਲ ਆ ਵੀ ਪੰਜਾਬ ਦੇ ਵਿੱਚ ਸਾਰੇ ਆ ਕੇ ਜ਼ਮੀਨ ਖਰੀਦ ਸਕਦੇ ਆ, ਪਰ ਪੰਜਾਬ ਦੇ ਲੋਕ ਆ ਹਿਮਾਚਲ 'ਚ ਆ ਕੇ ਜ਼ਮੀਨ ਨਹੀਂ ਖਰੀਦ ਸਕਦੇ, ਕਿਤੇ ਹੋਰ ਜ਼ਮੀਨ ਨਹੀਂ ਖਰੀਦ ਸਕਦੇ ਹਨਾ। ਵੀ ਇਸ ਚੀਜ਼ ਦੇ ਵਿੱਚ ਪਾਲਿਸੀ ਜੇ ਲੈ ਕੇ ਆਉਣੀ, ਚੰਗੀਆਂ ਸਰਕਾਰਾਂ ਹੋਣੀ ਚਾਹੀਦੀਆਂ, ਚੰਗੇ ਲੋਕ ਪਾਵਰ ਦੇ ਵਿੱਚ ਹੋਣੇ ਚਾਹੀਦੇ ਆ, ਤਾਂ ਇਹੋ ਜਿਹੀਆਂ ਪਾਲਿਸੀਜ਼ ਆ ਸਕਦੀਆਂ।
ਚੰਗੀਆਂ ਸਰਕਾਰਾਂ ਲਿਆਉਣੀਆਂ ਵੀ ਤਾਂ ਅਸ਼ਮੀਤ ਲੋਕਾਂ ਨੇ ਹੁੰਦੀਆਂ ਨੇ, ਸਾਡੇ ਵਰਗੇ ਵੋਟਰਸ ਹੁੰਦੇ ਨੇ, ਉਹੀ ਸਰਕਾਰਾਂ ਚੁਣਦੇ ਨੇ, ਉਹ ਕਿੱਥੇ ਗਲਤੀ ਕਰ ਦਿੰਦੇ ਨੇ?
ਲੀਡਰਸ਼ਿਪ ਕ੍ਰਾਈਸਿਸ ਆ ਜੀ। ਅਸੀਂ ਚਲੋ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ, ਯੂਨੀਵਰਸਿਟੀ 'ਚ ਇੱਕ ਲੀਡਰਸ਼ਿਪ ਕ੍ਰਾਈਸਿਸ ਹੈ ਨਾ, ਵੀ ਵਿਦਿਆਰਥੀ ਜਥੇਬੰਦੀ ਸਾਥ ਉਸ ਕ੍ਰਾਈਸਿਸ ਨੂੰ ਭਰਨ ਦੀ ਕੋਸ਼ਿਸ਼ ਕਰ ਰਹੀ ਹੈ ਨਾ, ਵੀ ਮਤਲਬ ਪੰਥ ਪੰਜਾਬ ਦੀ ਗੱਲ ਕਰਕੇ, ਮੁੱਦਿਆਂ ਦੀ ਰਾਜਨੀਤੀ ਕਰਕੇ, ਇਸ਼ੂ ਬੇਸਡ ਪੋਲਿਟਿਕਸ ਕਰਕੇ ਅਸੀਂ ਉਹਨੂੰ ਭਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪੰਜਾਬ ਦੇ ਵਿੱਚ ਵੀ ਫਿਰ ਇੱਕ ਚੰਗੀ ਲੀਡਰਸ਼ਿਪ ਦੀ ਲੋੜ ਆ ਜੀ। ਮਤਲਬ ਚੰਗੀ ਲੀਡਰਸ਼ਿਪ ਅੱਗੇ ਆਊਗੀ, ਇੱਕ ਲੀਡਰ ਨਹੀਂ, ਪੂਰੀ ਦੀ ਪੂਰੀ ਇੱਕ ਚੰਗੀ ਲੀਡਰਸ਼ਿਪ ਹੋਵੇ ਕੋਈ। ਮੈਂ ਤੁਹਾਨੂੰ ਦੱਸਦਾ, ਜੇ ਪੰਜਾਬ ਦੇ ਵਿੱਚ ਕੋਈ ਚਾਲੀ ਤੋਂ ਪੰਜਾਹ ਚੰਗੇ ਲੀਡਰ ਆਏ ਨਾ ਜੀ, ਪੰਜਾਬ ਦੀ ਨੁਹਾਰ ਬਦਲ ਕੇ ਰੱਖ ਦੇਣ। ਇੱਕ ਸੌ ਸਤਾਰਾਂ ਦੀ ਵੀ ਨਹੀਂ ਲੋੜ, ਚਾਲੀ ਪੰਜਾਹ ਕੋਈ ਚੋਟੀ ਦੇ ਆ ਜਾਣਾ। ਇਸ ਟਾਈਮ ਤੇ ਮੈਨੂੰ ਲੱਗਦਾ ਕੋਈ ਇੱਕ ਦੋ ਛੱਡ ਕੇ ਉਸ ਤੋਂ ਚੰਗਾ ਕੋਈ ਪੰਜਾਬ ਦਾ ਲੀਡਰ ਹੈ ਨਹੀਂਗਾ ਜਿਹੜਾ ਕੋਈ ਪੰਜਾਬ ਪ੍ਰਤੀ ਸੁਹਿਰਦ, ਪੰਥ ਪ੍ਰਤੀ ਸੁਹਿਰਦ, ਕਿ ਉਹਨਾਂ ਦੀ ਗੱਲ ਕਰਦਾ।
ਅਸ਼ਮੀਤ, ਸਟੂਡੈਂਟ ਪੋਲਿਟਿਕਸ ਬਹੁਤ ਅਹਿਮ ਕੜੀ ਹੁੰਦੀ ਹੈ ਰਾਜਨੀਤੀ ਦੇ ਵਿੱਚ ਸਰਗਰਮ ਹੋਣ ਲਈ। ਜਦੋਂ ਅਸੀਂ ਪੀਯੂ ਦੀ ਗੱਲ ਕਰਦੇ ਹਾਂ ਤਾਂ ਇੱਥੋਂ ਬਹੁਤ ਵੱਡੇ ਲੀਡਰ ਲੀਡਰ ਜਿਹੜੇ ਨੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਗਏ ਨੇ। ਤੁਸੀਂ ਵੀ ਵਾਈਸ ਪ੍ਰਧਾਨ ਚੁਣੇ ਗਏ ਹੋ, ਹਨਾ, ਤੁਹਾਡੇ ਮੋਢਿਆਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਸਟੂਡੈਂਟ ਕਾਉਂਸਲ ਦੀ। ਸੋ ਅੱਗੇ ਜਾ ਕੇ ਪੰਜਾਬ ਪੋਲਿਟਿਕਸ ਦੇ ਵਿੱਚ ਸਰਗਰਮ ਹੋਣ ਦਾ ਕਿਸ ਤਰ੍ਹਾਂ ਦਾ ਇਰਾਦਾ ਰੱਖਦੇ ਹੋ? ਜੇ ਰੱਖਦੇ ਹੋ ਤਾਂ ਕੀ ਵਿਜ਼ਨ ਲੈ ਕੇ ਜਾਓਗੇ?
ਤੁਸੀਂ ਦੇਖੋ ਜੀ ਵੀ ਜਿਹੜੀ ਪੰਜਾਬ ਯੂਨੀਵਰਸਿਟੀ ਆ, ਸਟੂਡੈਂਟ ਪੋਲੀ ਆਪਾਂ ਪੋਲਿਟਿਕਸ ਦੀ ਇੱਕ ਨਰਸਰੀ ਆ, ਵੀ ਜੇ ਕਿਸੇ ਨੇ ਬਾਹਰ ਪੋਲਿਟਿਕਸ ਕਰਨੀ ਆ ਤਾਂ ਯੂਨੀਵਰਸਿਟੀ ਵਿੱਚ ਜੇ ਉਹ ਪੋਲਿਟਿਕਸ ਕਰਦਾ ਕਿ ਇੱਥੋਂ ਬੜਾ ਕੁਝ ਸਿੱਖ ਕੇ ਜਾਂਦਾ ਜੀ। ਇੱਥੋਂ ਗਰਾਊਂਡ ਲੈਵਲ ਤੋਂ ਕੰਮ ਕਰਨਾ ਸਿੱਖ ਕੇ ਜਾਂਦਾ ਗਾ, ਲੋਕਾਂ ਨਾਲ ਵਿਚਰਨਾ ਸਿੱਖ ਕੇ ਜਾਂਦਾ ਨਾ, ਵੀ ਮੁੱਦਿਆਂ ਦੀ ਰਾਜਨੀਤੀ ਸਿੱਖ ਕੇ ਜਾਂਦਾ ਗਾ, ਵੀ ਇੱਥੋਂ ਇੱਕ ਬੰਦਾ ਪੂਰਾ ਟ੍ਰੇਨ ਹੋ ਕੇ ਯੂਨੀਵਰਸਿਟੀ ਵਿੱਚ ਬਾਹਰ ਨਿਕਲਦਾ ਤੇ ਬਾਹਰ ਜਾ ਕੇ ਕੰਮ ਕਰਦਾ। ਵੀ ਜੇ ਮੈਂ ਆਪਣੀ ਗੱਲ ਕਰਾਂ ਜੀ, ਵੀ ਐਕਟਿਵਿਜ਼ਮ ਕਰਨਾ ਜ਼ਰੂਰ ਕਰਾਂਗੇ ਹਨਾ, ਵੀ ਹਜੇ ਮੇਰਾ ਫਾਈਨਲ ਈਅਰ ਲਾਅ ਦਾ ਚੱਲ ਰਿਹਾ ਹੈਗਾ, ਪ੍ਰੈਕਟਿਸ ਵੀ ਕਰਾਂਗੇ ਨਾਲ ਦੀ ਨਾਲ, ਤੇ ਜਿਹੜਾ ਪੰਜਾਬ ਦੇ ਵਿੱਚ ਐਕਟਿਵਿਜ਼ਮ ਆ, ਪੋਲਿਟਿਕਸ ਆ, ਉਹਦੇ ਵਿੱਚ ਵੀ ਹਿੱਸਾ ਲਵਾਂਗੇ ਜੀ।
ਜਦੋਂ ਤੁਸੀਂ ਇਲੈਕਸ਼ਨ ਕੰਟੈਸਟ ਕਰ ਰਹੇ ਸੀ ਤਾਂ ਪੰਜਾਬ ਦੀਆਂ ਕਿਹੜੀਆਂ ਪੰਥਕ ਧਿਰਾਂ ਨੇ ਜਿਨ੍ਹਾਂ ਨੇ ਤੁਹਾਨੂੰ ਸਾਥ ਦਿੱਤਾ, ਸਪੋਰਟ ਕੀਤਾ?
ਦੇਖੋ ਜੀ, ਜਦੋਂ ਅਸੀਂ ਇਲੈਕਸ਼ਨਸ ਲੜ ਰਹੇ ਸੀਗੇ, ਪੰਜਾਬ ਦੇ ਵਿੱਚ ਜਿੰਨੇ ਵੀ ਲੋਕ ਨੇ, ਜਿੰਨੀਆਂ ਵੀ ਧਿਰਾਂ ਨੇ ਜਿਹੜੀਆਂ ਪੰਥ ਪੰਜਾਬ ਪ੍ਰਤੀ ਸੁਹਿਰਦ ਨੇ, ਪੰਥ ਪੰਜਾਬ ਦੀ ਗੱਲ ਕਰਦੀਆਂ ਨੇ, ਸਾਰਿਆਂ ਨੇ ਸਾਨੂੰ ਮਤਲਬ ਥਾਪੜਾ ਦਿੱਤਾ ਕਿ ਵੀ ਕੋਈ ਵੀ ਲੋੜ ਆ ਨਾ ਵੀ ਤੁਹਾਡੇ ਨਾਲ ਖੜ੍ਹੇ ਆ, ਵੀ ਜਿੱਥੇ ਵੀ ਤੁਸੀਂ ਦੱਸ ਕਹੋਗੇ ਤੁਹਾਡੇ ਨਾਲ ਖੜ੍ਹੇ ਆ। ਸਾਨੂੰ ਮਤਲਬ ਪੂਰੇ ਪੰਜਾਬ ਨੇ ਸਾਡਾ ਸਾਥ ਦਿੱਤਾ ਜੀ। ਮਤਲਬ ਖਾਸ ਕਰਕੇ ਨੋਮੀਨੇਸ਼ਨ ਵਾਲੀ ਗੱਲ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨਾਲ ਮਤਲਬ ਰਾਬਤਾ ਹੋਣਾ, ਉਹਨਾਂ ਨੇ ਸਾਨੂੰ ਮਤਲਬ ਭਰੋਸਾ ਦਿਵਾਉਣਾ ਕਿ ਤੁਹਾਡੇ ਨਾਲ ਖੜ੍ਹੇ ਆ, ਵੀ ਉਸ ਤੋਂ ਵੱਡਾ ਸਾਡੇ ਲਈ ਕੀ ਹੋ ਸਕਦਾ, ਵੀ ਸਾਡੇ ਲਈ ਪ੍ਰਧਾਨ ਮੰਤਰੀ ਛੋਟਾ ਗਾ, ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਵੱਡੇ ਨੇ।
ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਹੈ, ਜਿਹੜੀ ਆਪਣੇ ਆਪ ਨੂੰ ਪੰਜਾਬ ਹਿਤੈਸ਼ੀ ਹੋਣ ਦਾ ਦਾਅਵਾ ਕਰਦੀ ਹੈ, ਸੀ ਐਮ ਮਾਨ ਤਾਂ ਕਹਿੰਦੇ ਨੇ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਬਲਕਿ ਉਹਨਾਂ ਦੇ ਦੋ ਖੁਦ ਦੇ ਐਮਐਲਏਸ ਤਾਂ ਸੈਨੇਟ ਦੇ ਮੈਂਬਰ ਵੀ ਨੇ, ਹੈ ਨਾ? ਉਹਨਾਂ ਦੇ ਵੱਲੋਂ ਕਿਸ ਤਰੀਕੇ ਦਾ ਸਮਰਥਨ ਦਿੱਤਾ ਗਿਆ? ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਕਿਸ ਤਰੀਕੇ ਦਾ ਤੁਹਾਨੂੰ ਸਹਿਯੋਗ ਦਿੱਤਾ ਗਿਆ?
ਤੁਸੀਂ ਦੇਖੋ ਜੀ, ਸੈਨੇਟ ਦਾ ਧਰਨਾ ਅਸੀਂ ਲਾਇਆ ਸੀਗਾ ਪਿੱਛੇ ਸੌ ਦਿਨ ਦਾ। ਪਿਛਲੇ ਸਾਲ ਅਸੀਂ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ ਸੌ ਦਿਨ ਅਸੀਂ ਸੈਨੇਟ ਨੂੰ ਬਚਾਉਣ ਦੇ ਲਈ, ਪੰਜਾਬ ਯੂਨੀਵਰਸਿਟੀ ਦਾ ਇੱਕ ਡੈਮੋਕ੍ਰੈਟਿਕ ਸਟਰਕਚਰ ਨੂੰ ਬਚਾਉਣ ਦੇ ਲਈ ਧਰਨੇ ਤੇ ਬੈਠੇ ਹਾਂ ਹਨਾ। ਉਸ ਧਰਨੇ ਚੱਲਦੇ ਹੋਏ ਪੰਜਾਬ ਸਰਕਾਰ ਦੇ ਦੋ ਨੁਮਾਇੰਦੇ ਸੀਗੇ ਜੋ ਸੈਨੇਟ ਮੈਂਬਰਸ ਵੀ ਹੈਗੇ ਨੇ ਐਕਸ ਅਫੀਸ਼ੀਓ, ਉਹਨਾਂ ਵੱਲੋਂ ਸਾਨੂੰ ਕੋਈ ਬਹੁਤੀ ਸਮਰਥਨ ਦੀ ਆਸ ਨਹੀਂ ਮਿਲੀ, ਹਨਾ। ਉਸ ਤੋਂ ਬਾਅਦ ਜੋ ਸੌ ਦਿਨਾਂ ਬਾਅਦ ਅਸੀਂ ਧਰਨਾ ਚੱਕਿਆ, ਇਸ ਗੱਲ ਤੇ ਚੱਕਿਆ ਗਿਆ ਵੀ ਪੰਜਾਬ ਇੱਕ ਸਕਸੈਸਰ ਸਟੇਟ ਆ ਯੂਨੀਵਰਸਿਟੀ ਦੀ, ਵੀ ਕੋਈ ਵੀ ਆਪਾਂ ਸੈਨੇਟ ਨੂੰ ਲੈ ਕੇ ਜਿਹੜੀ ਆਪਾਂ ਗੱਲਬਾਤ ਕਰਨੀ ਆ ਪੰਜਾਬ ਯੂਨੀਵਰਸਿਟੀ ਦੀ ਅਥਾਰਟੀ ਤੇ ਪੰਜਾਬ ਸਰਕਾਰ ਕਰੂਗੀ। ਉਹਦੇ ਵਿੱਚ ਜਿਹੜਾ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਆ, ਉਹ ਆਪ ਆਉਣਗੇ ਜਾਂ ਆਪਦਾ ਨੁਮਾਇੰਦਾ ਭੇਜਣਗੇ। ਉਸ ਤੋਂ ਬਾਅਦ ਮਤਲਬ ਪੰਜਾਬ ਯੂਨੀਵਰਸਿਟੀ ਦਾ ਨਾਕਾਮ ਹੈਗੀ ਹੈਗੀ ਆ, ਸੈਂਟਰ ਸਰਕਾਰ ਸਰਕਾਰ ਵੀ ਨਾਕਾਮ ਹੈਗੀ ਹੈਗੀ ਆ। ਪੰਜਾਬ ਸਰਕਾਰ ਤੋਂ ਉਮੀਦ ਸੀਗੀ ਕਿ ਵੀ ਪੰਜਾਬ ਯੂਨੀਵਰਸਿਟੀ ਦੇ ਨਾਲ ਹੀ ਖੜਨਗੇ, ਪਰ ਉਹ ਨਹੀਂ ਖੜੇ। ਮਤਲਬ ਦੋ ਤਿੰਨ ਵਾਰ ਯੂਨੀਵਰਸਿਟੀ ਨੋਟਿਸ ਭੇਜ ਚੁੱਕੀ ਹੈ ਐਜੂਕੇਸ਼ਨ ਮਿਨਿਸਟਰ ਨੂੰ ਕਿ ਆਪਦਾ ਨੁਮਾਇੰਦਾ ਭੇਜੋ ਜਾਂ ਤੁਸੀਂ ਆਪ ਆਓ, ਵੀ ਮੀਟਿੰਗ ਕਰਕੇ ਪੰਜਾਬ ਯੂਨੀਵਰਸਿਟੀ ਸੈਨੇਟ ਦੀ ਇਲੈਕਸ਼ਨ ਕਰਾਈਏ, ਤੇ ਉਹਨਾਂ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ ਜੀ। ਨਾ ਹੀ ਜਿਹੜੇ ਦੋ ਸੈਨੇਟ ਮੈਂਬਰ ਆ ਉਹਨਾਂ ਨੇ ਕਦੇ ਕੋਈ ਸੈਨੇਟ ਦੇ ਵਿੱਚ ਸਮਰਥਨ ਦਿੱਤਾ, ਤੇ ਨਾ ਹੀ ਜਿਹੜੇ ਆਪਾਂ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਕਹਿ ਲਈਏ, ਇਹਨਾਂ ਨੇ ਨਾ ਹੀ ਕਦੇ ਕੋਈ ਸਮਰਥਨ ਦਿੱਤਾ ਜੀ।
ਹੁਣ ਜਿੱਤਣ ਤੋਂ ਬਾਅਦ ਤੁਹਾਡਾ ਸਭ ਤੋਂ ਅਹਿਮ ਮੁੱਦਾ ਕੀ ਰਹੇਗਾ? ਸਭ ਤੋਂ ਪਹਿਲੀ ਕਿਹੜੀ ਇਹੋ ਜਿਹੀ ਸਮੱਸਿਆ ਹੈ ਜਿਹਨੂੰ ਤੁਸੀਂ ਯੂਨੀਵਰਸਿਟੀ ਦੇ ਵਿੱਚ ਹੱਲ ਕਰਨਾ ਚਾਹੁੰਦੇ ਹੋ?
ਤੁਸੀਂ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਵੀ ਜਿਹੜੀ ਪੰਜਾਬ ਯੂਨੀਵਰਸਿਟੀ ਸੈਨੇਟ ਹੈ, ਪਹਿਲੇ ਤਾਂ ਉਹਦੇ ਇਲੈਕਸ਼ਨਸ ਨਹੀਂ ਹੋਏ ਹਨਾ, ਸੌ ਦਿਨ ਧਰਨਾ ਵੀ ਲਾਇਆ ਅਸੀਂ। ਅਗਲੇ ਪਹਿਲਾਂ ਤਾਂ ਉਹਦੀ ਪੈਰਵਾਈ ਕਰਾਂਗੇ ਨਾ ਵੀ ਇਲੈਕਸ਼ਨਸ ਕਰਵਾਉਣੇ, ਮੇਕ ਸ਼ੋਰ ਕਰਾਵਾਂਗੇ। ਉਸ ਤੋਂ ਬਾਅਦ ਇਸ ਟਾਈਮ ਜਿਹੜਾ ਸਟੂਡੈਂਟ ਕੌਂਸਲ ਦਾ ਪ੍ਰਧਾਨ ਆ ਜੀ, ਉਹਦੇ ਕੋਲ ਸੈਨੇਟ ਦੇ ਵਿੱਚ ਬੈਠਣ ਦਾ ਅਧਿਕਾਰ ਆ, ਪਰ VOTING right ਨਹੀਂ ਹੈਗਾ। ਮਤਲਬ ਸੈਨੇਟ ਮੈਂ ਦੱਸਦਾ ਵੀ ਜੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੋਈ ਵੀ ਫੈਸਲਾ ਹੋਣਾ, ਫੀਸਾਂ ਵਧਣੀਆਂ ਨੇ, ਫੀਸਾਂ ਘਟਣੀਆਂ ਨੇ, ਨਵਾਂ ਕੋਰਸ ਆਉਣਾ, ਕੋਈ ਕੋਰਸ ਡਿਲੀਟ ਹੋਣਾ, ਵੀ ਡੇ ਟੂ ਡੇ ਐਕਟੀਵਿਟੀ ਵੀ ਜੇ ਕੋਈ ਹੋਣੀ ਆ, ਉਹ ਸਾਰੀ ਸੈਨੇਟ ਦੇ ਵਿੱਚ ਪਾਸ ਹੋ ਕੇ ਹੋਣੀ ਆ। ਵੀ ਯੂਨੀਵਰਸਿਟੀ ਦਾ ਇੱਕ ਪਾਰਲੀਮੈਂਟ ਆ, ਉਹਦੇ ਵਿੱਚ ਵਿਦਿਆਰਥੀ ਆ ਜਿਹੜੇ ਸਭ ਤੋਂ ਵੱਡੇ ਇੱਕ ਸਟੇਕ ਹੋਲਡਰ ਆ। ਫੀਸਾਂ ਵਧਣੀਆਂ ਨੇ, ਕੋਰਸ ਇੰਟਰੋਡਿਊਸ ਹੋਣਾ, ਇੱਥੇ ਕੋਈ ਵੀ ਚੇਂਜ ਹੋਣੀ ਆ, ਸਭ ਤੋਂ ਵੱਧ ਇੰਪੈਕਟ ਉਹ ਯੂਨੀਵਰਸਿਟੀ ਦੇ ਸੋਲਾਂ ਹਜ਼ਾਰ ਸਟੂਡੈਂਟਸ ਨੂੰ ਕਰੂਗੀ, ਪਰ ਸਟੂਡੈਂਟਸ ਦਾ ਕੋਈ ਡਾਇਰੈਕਟ ਨੁਮਾਇੰਦਾ ਸੈਨੇਟ ਦੇ ਵਿੱਚ ਬੈਠ ਕੇ ਕੁਝ ਕਰ ਨਹੀਂ ਸਕਦਾ। ਅਸੀਂ ਮਤਲਬ ਕੋਸ਼ਿਸ਼ ਕਰਾਂਗੇ ਕਿ ਜਿਹੜੇ ਚਾਰ ਦੇ ਚਾਰ ਕੌਂਸਲ ਮੈਂਬਰ ਆ, ਪ੍ਰਧਾਨ, ਵਾਈਸ ਪ੍ਰਧਾਨ, ਜਨਰਲ ਸੈਕਟਰੀ, ਜੁਆਇੰਟ ਸੈਕਟਰੀ, ਚਾਰਾਂ ਕੋਲੇ ਸੈਨੇਟ ਵਿੱਚ ਬੈਠਣ ਦਾ ਰਾਈਟ ਹੋਵੇ, ਉੱਥੇ VOTING right ਵੀ ਹੋਵੇ, ਆਪਦੀ ਗੱਲ ਵੀ ਕਰ ਸਕਣ ਤੇ ਆਪਦਾ ਮਤਲਬ ਪੱਖ ਵੀ ਰੱਖ ਸਕਣ।
ਪੰਜਾਬ ਤੇ ਪੰਜਾਬੀਅਤ ਨੂੰ ਸਭ ਤੋਂ ਵੱਡਾ ਖਤਰਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਿਹੜੀ ਗੱਲ ਤੋਂ ਹੈ?
ਦੇਖੋ ਜੀ, ਸਭ ਤੋਂ ਜਿਹੜਾ ਵੱਡਾ ਆਪਾਂ ਖਤਰੇ ਵਾਲੀ ਗੱਲ ਕਹੀਏ ਨਾ ਵੀ ਪੰਜਾਬ ਦਾ ਜਿਹੜਾ ਨੌਜਵਾਨ ਆ, ਯੂਥ ਆ, ਉਹ ਇੱਥੋਂ ਪਿੱਠ ਕਰਕੇ ਬਾਹਰ ਦੂਜੇ ਬਾਹਰਲੇ ਦੇਸ਼ਾਂ ਵਿੱਚ ਜਾ ਰਿਹਾ ਹੈਗਾ ਨਾ। ਚਲੋ ਪਿਛਲੇ ਇੱਕ ਦੋ ਸਾਲਾਂ ਦੇ ਵਿੱਚ ਮੋੜਾ ਵੀ ਪਿਆ ਹੈਗਾ। ਤਾਂ ਇਹੀ ਆ ਕਿ ਵੀ ਜੇ ਅਸੀਂ ਪੰਜਾਬ ਯੂਨੀਵਰਸਿਟੀ ਉੱਪਰ, ਚੰਡੀਗੜ੍ਹ ਉੱਪਰ ਆਪਦਾ ਦਾਅਵਾ ਕਾਇਮ ਕਰਨਾ, ਦਾਅਵਾ ਰੱਖਣਾਗਾ, ਸਾਨੂੰ ਇੱਥੇ ਆਉਣਾ ਪੈਣਾਗਾ। ਅਸੀਂ ਇੱਥੋਂ ਛੱਜ ਛੱਜ ਛਡਾ ਕੇ ਜਾ ਰਹੇ ਆ, ਇੱਥੇ ਕੋਈ ਹੋਰ ਸੂਬਿਆਂ ਤੋਂ ਲੋਕ ਆ ਕੇ ਵਸ ਰਹੇ ਆ ਨਾ, ਹੋਰ ਸੂਬਿਆਂ ਦੇ ਸਟੂਡੈਂਟਸ ਆ ਕੇ ਜ਼ਿਆਦਾ ਮਾਤਰਾ ਵਿੱਚ ਪੜ੍ਹ ਰਹੇ ਆ, ਸਾਡਾ ਦਾਅਵਾ ਕਮਜ਼ੋਰ ਹੁੰਦਾ। ਫਿਰ ਜੇ ਅਸੀਂ ਦਾਅਵਾ ਮਜ਼ਬੂਤ ਕਰਨਾ, ਇੱਥੇ ਵੱਧ ਤੋਂ ਵੱਧ ਐਡਮਿਸ਼ਨਾਂ ਲਈਏ, ਇੱਥੇ ਆ ਕੇ ਪੜ੍ਹੀਏ, ਪੰਥ ਪੰਜਾਬ ਦੀ ਗੱਲ ਕਰੀਏ, ਸਟੂਡੈਂਟ ਇਸ਼ੂਜ਼ ਦੀ ਗੱਲ ਕਰੀਏ, ਤੇ ਫਿਰ ਹੀ ਆਪਾਂ ਕੁਛ ਇੱਥੇ ਹਾਸਲ ਕਰ ਸਕਦੇ।
ਇੱਥੇ ਜੇ ਜਿਹੜੇ ਗੈਰ ਪੰਜਾਬੀ ਪੜ੍ਹਦੇ ਨੇ, ਕੀ ਉਹ ਪੰਥ ਤੇ ਪੰਜਾਬ ਦੀ ਗੱਲ ਨੂੰ ਸਮਝਦੇ ਨੇ?
ਹਾਂਜੀ ਬਿਲਕੁਲ ਜੀ, ਇਸ ਵਾਰ ਅਸੀਂ ਜਿੱਤੇ ਆ, ਮਤਲਬ ਉਹਨਾਂ ਨੇ ਗੱਲ ਸਾਡੀ ਸਮਝੀ ਹੈ ਤਾਂ ਹੀ ਜਿੱਤੇ ਆ। ਸਾਨੂੰ ਚੌਂਤੀ ਸੌ ਅਠੱਤਰ ਵੋਟਾਂ ਪਈਆਂ ਨੇ, ਪੈਂਤੀ ਸੌ ਦੇ ਕਰੀਬ। ਬਾਕੀ ਤਿੰਨੇ ਪੋਸਟਾਂ ਨਾਲੋਂ ਵੱਧ ਸੀ ਜਿਹੜੀਆਂ ਵੋਟਾਂ ਨੇ ਉਹ ਸਾਨੂੰ ਪਈਆਂ ਨੇ। ਇੱਕ ਸੱਤ ਸੌ ਦੀ ਲੀਡ ਨਾਲ ਜਿੱਤੇ ਆ ਨਾ, ਤੇ ਸਟੂਡੈਂਟਸ ਨੇ ਸਾਡੀ ਗੱਲ ਸਮਝੀ ਆ ਤਾਂ ਹੀ ਜਿੱਤੇ ਆ। ਮਤਲਬ ਯੂਨੀਵਰਸਿਟੀ ਵਿੱਚ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ, ਸਰਬੱਤ ਦੇ ਭਲੇ ਦੇ ਵਿੱਚ ਸਾਰਿਆਂ ਦਾ ਭਲਾ ਆ ਜਾਂਦਾ, ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ। ਬਾਕੀ ਜਦੋਂ ਮੁੱਦਿਆਂ ਦੀ ਰਾਜਨੀਤੀ ਕਰਦੇ ਆ, ਸਟੂਡੈਂਟ ਇਸ਼ੂਜ਼ ਦੀ ਗੱਲ ਕਰਦੇ ਆ, ਉਦੋਂ ਕਿਸੇ ਨਾਲ ਭੇਦਭਾਵ ਨਹੀਂ ਕੀਤਾ ਜਾਂਦਾ ਕਿ ਫਲਾਨਾ ਬੰਦਾ ਦੂਜੀ ਸਟੇਟ ਤੋਂ ਆ ਜਾਂ ਇੱਥੋਂ ਆ। ਤਾਂ ਮਤਲਬ ਅਸੀਂ ਸਾਰਿਆਂ ਦੀ ਗੱਲ ਕਰਦੇ ਆ, ਸਾਡੀ ਉਹ ਗੱਲ ਸਮਝਦੇ ਵੀ ਆ, ਸਰਬੱਤ ਦੇ ਭਲੇ ਨੂੰ ਸਮਝਦੇ ਆ, ਪੰਥ ਪੰਜਾਬ ਦੀ ਗੱਲ ਨੂੰ ਸਮਝਦੇ ਆ, ਸਟੂਡੈਂਟ ਇਸ਼ੂਜ਼ ਨੂੰ ਸਮਝਦੇ ਆ, ਤਾਂ ਸਾਨੂੰ ਫਿਰ ਸਪੋਰਟ ਵੀ ਕਰਦੇ।
ਅਸ਼ਮੀਤ ਜੀ, ਹੁਣ ਜਿਸ ਤਰ੍ਹਾਂ ਤੁਸੀਂ ਜਿੱਤ ਗਏ ਹੋ ਹਨਾ, ਵਾਈਸ ਪ੍ਰਧਾਨ ਦੀ ਕੁਰਸੀ ਤੇ ਬੈਠਣ ਜਾ ਰਹੇ ਹੋ ਹਨਾ, ਇਸ ਦਰਮਿਆਨ ਨਾ ਬਹੁਤ ਸਾਰੇ ਲਾਲਚ ਵੀ ਆਉਂਦੇ ਨੇ, ਕਈ ਧਮਕੀਆਂ ਵੀ ਆਉਂਦੀਆਂ ਨੇ, ਕਿ ਇੱਦਾਂ ਦਾ ਕੁਝ ਹੋਇਆ ਕਿ ਸਾਡੀ ਪਾਰਟੀ 'ਚ ਆ ਜਾਓ ਜਾਂ ਸਾਡਾ ਸਾਥ ਦੇ ਦਿਓ, ਜਾਂ ਧਮਕੀ ਆਈ ਹੋਵੇ ਕਿ ਬਹਿ ਜਾਓ, ਨਹੀਂ ਅੱਗੇ ਹੋਰ ਅੱਗੇ ਫਾਈਟ ਕੰਟੀਨਿਊ ਨਹੀਂ ਕਰਨੀ, ਇੱਦਾਂ ਦੀ ਕੋਈ ਸਿਚੁਏਸ਼ਨ ਹੋਈ ਤੁਹਾਡੇ ਨਾਲ?
ਤੁਸੀਂ ਦੇਖੋ ਜੀ, ਇਲੈਕਸ਼ਨਸ ਤੋਂ ਪਹਿਲਾਂ ਤੱਕ ਤਾਂ ਪੂਰੀ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਸਾਡੇ ਤੇ ਪ੍ਰੈਸ਼ਰ ਪਾਉਂਦੀ ਰਹੀ ਹੈ ਨਾ, ਵੀ ਤੁਸੀਂ ਪਹਿਲਾਂ ਤਾਂ ਜਿਵੇਂ ਤੁਹਾਨੂੰ ਦੱਸਿਆ ਮੈਂ ਨੋਮੀਨੇਸ਼ਨ ਵਾਲੀ ਗੱਲ ਹੋ ਗਈ, ਮੁੜ ਕੇ ਵੋਟਾਂ ਨਾ ਪੈਣ ਦੇਣ ਦੀ ਗੱਲ ਹੈ ਨਾ, ਵੀ ਇਸ ਤਰ੍ਹਾਂ ਦੇ ਪ੍ਰੈਸ਼ਰ ਜ਼ਰੂਰ ਪੈਂਦੇ ਆਏ ਆ। ਪਰ ਜਿੱਤਣ ਤੋਂ ਬਾਅਦ ਵੀ ਮੈਨੂੰ ਲੱਗਦਾ ਬਾਕੀ ਧਿਰਾਂ ਨੂੰ ਪਤਾ ਕਿ ਵੀ ਹਿੱਲਣ ਵਾਲੇ ਹੈ ਨਹੀਂ, ਵੀ ਸੱਥ ਦੇ ਵਿੱਚ ਜਿਹੜੇ ਨੌਜਵਾਨ ਕੰਮ ਕਰਦੇ ਆ ਵੀ ਏਡੇ ਇੱਕ ਮਤਲਬ ਸਿਧਾਂਤਕ ਤੌਰ ਤੇ ਹੈਗਾ, ਪੰਥ ਪੰਜਾਬ ਦੀ ਗੱਲ ਤੇ ਖੜੇ ਆ, ਵੀ ਕਿਸੇ ਹੋਰ ਧਿਰ ਵਾਲੇ ਮੂੰਹ ਵੀ ਨਹੀਂ ਕਰਨਗੇ।
ਮੈਂ ਰਣਮੀਕ ਜੋਤ ਬਾਰੇ ਪੁੱਛਣਾ ਚਾਹੁੰਦੀ ਹਾਂ, ਕਿਉਂਕਿ ਉਸ ਨੂੰ ਵੀ ਵਾਈਸ ਪ੍ਰਧਾਨ ਬਣਾਇਆ ਗਿਆ ਸੀ, ਉਹ ਵੀ ਤੁਹਾਡੀ ਜਥੇਬੰਦੀ ਦੇ ਨਾਲ ਸੰਬੰਧ ਰੱਖਦੀ ਸੀ, ਪਰ ਜਿੱਤਣ ਤੋਂ ਕੁਝ ਸਮਾਂ ਬਾਅਦ ਉਸ ਦਾ ਜਿਹੜਾ ਵਤੀਰਾ ਹੈ, ਜਿਹੜਾ ਰਵੱਈਆ ਹੈ, ਉਹ ਬਦਲ ਗਿਆ ਸੀ। ਉਸਨੇ ਬਲਕਿ ਜਸਵੰਤ ਸਿੰਘ ਖਾਲੜਾ ਦੀ ਤਸਵੀਰ ਵੀ ਆਪਣੇ ਦਫ਼ਤਰ ਚੋਂ ਹਟਾ ਦਿੱਤੀ ਸੀ। ਕਿਤੇ ਤੁਸੀਂ ਉਹ ਕੰਮ ਤਾਂ ਨਹੀਂ ਕਰੋਗੇ?
ਨਹੀਂ ਨਹੀਂ, ਬਿਲਕੁਲ ਨਹੀਂ ਜੀ। ਅਸੀਂ ਸੱਥ ਨਾਲ ਪਿਛਲੇ ਚਾਰ ਸਾਲਾਂ ਤੋਂ ਜੁੜੇ ਹੋਏ ਹਾਂ ਨਾ, ਤੇ ਪੰਥ ਪੰਜਾਬ ਦੀ ਗੱਲ ਕਰਦੇ ਆ ਰਹੇ ਹਾਂ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਆਪਣਾ ਆਈਡਲ ਮੰਨ ਕੇ ਚੱਲੇ ਆ ਤੇ ਉਹੀ ਸੋਚ ਰੱਖ ਕੇ ਅੱਗੇ ਕੰਮ ਕਰਾਂਗੇ ਜੀ।
ਹੂੰ ਠੀਕ ਹੈ ਅਸ਼ਮੀਤ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਧੰਨਵਾਦ ਜੀ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼, ਜਿਸ ਦੇ ਵਿੱਚ ਇੱਕ ਉਮੀਦ ਦੀ ਕਿਰਨ ਜਾਗੀ ਹੈ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪੰਜਾਬ ਦੀ ਦਾਅਵੇਦਾਰੀ ਤੇ ਪੰਥਕ ਰਿਵਾਇਤਾਂ ਦੀ ਜਿਹੜੀ ਮਜ਼ਬੂਤੀ ਹੈ ਉਹ ਸਾਹਮਣੇ ਆਏਗੀ ਤੇ ਮਜ਼ਬੂਤੀ ਦੇ ਨਾਲ ਇਹਨਾਂ ਰਿਵਾਇਤਾਂ ਦੀ ਜਿਹੜੀ ਗੱਲ ਹੈ ਉਹ ਹੋਏਗੀ। ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਇੰਨਾ ਹੀ। ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ ਸਤਲੁਜ ਟੀਵੀ।